ਔਰਤਾਂ ਨੂੰ ਲੈ ਕੇ ਜਿਨ੍ਹਾਂ ਨੂੰ ਕਿ ਇੱਕ ਗੰਭੀਰ ਜਿਹੜੀ ਹੈ ਬਿਮਾਰੀ ਹੁੰਦੀ ਹੈ, ਉਹ ਉਸ ਦੇ ਵਿੱਚ ਕੀ ਹੁੰਦਾ, ਜਦੋਂ ਬੱਚੇ ਨੂੰ ਜਨਮ ਦਿੰਦੀਆਂ ਨੇ ਉਸ ਤੋਂ ਤੁਰੰਤ ਬਾਅਦ ਹੀ ਉਹ ਬਿਮਾਰੀ ਉਹਨਾਂ ਨੂੰ ਹੋ ਜਾਂਦੀ ਹੈ। ਸੋ ਇਹ ਬਿਮਾਰੀ ਕਿਵੇਂ ਹੁੰਦੀ ਆ, ਇਸ ਦੇ ਕੀ ਸਿੰਪਟਮਸ ਨੇ ਤੇ ਕਿਸ ਤਰ੍ਹਾਂ ਜਿਹੜਾ ਇਸ ਦਾ ਇਲਾਜ ਹੋਣਾ ਚਾਹੀਦਾ ਹੈ ਤੇ ਜੇ ਨਾ ਇਲਾਜ ਕੀਤਾ ਜਾਵੇ ਤੇ ਇਸ ਦਾ ਕਿੰਨੀ ਹੀ ਇਹ ਜਿਹੜੀ ਬਿਮਾਰੀ ਹੈ ਘਾਤਕ ਸਾਬਤ ਹੋ ਸਕਦੀ ਹੈ।
ਔਰਤਾਂ ਸਾਡੇ ਸਮਾਜ ਦਾ ਅੱਧਾ ਹਿੱਸਾ ਹੈ ਔਰ ਔਰਤਾਂ ਜੱਗ ਜਨਨੀਆਂ ਹੈ।
ਜੀ। ਹੂੰ।
ਔਰ ਔਰਤਾਂ ਬਾਰੇ ਕਿਹਾ ਜਾਂਦਾ ਹੈ ਕਿ ਵੀ ਬੱਚੇ ਨੂੰ ਜਨਮ ਦੇ ਕੇ ਉਹ ਬਹੁਤ ਵੱਡੀ ਭੂਮਿਕਾ ਨਿਭਾਉਂਦੀਆਂ।
ਹੂੰ। ਜੀ।
ਜਨਮ ਦੇਣ ਤੋਂ ਤੁਰੰਤ ਬਾਅਦ ਮਾਂ ਦੇ ਵਿੱਚ ਆਉਂਦੀਆਂ ਤਬਦੀਲੀਆਂ ਬਾਰੇ, ਉਹਨਾਂ 'ਚ ਇੱਕ ਖਾਸ ਤਬਦੀਲੀ ਆਉਂਦੀ ਹੈ ਮਾਨਸਿਕ, ਹਾਰਮੋਨਲ, ਉਹ ਹੈ ਪੋਸਟਪਾਰਟਮ ਡਿਪਰੈਸ਼ਨ।
ਹੂੰ ਜੀ।
ਇਸ ਬਿਮਾਰੀ ਨੂੰ ਆਪਾਂ ਕਹਿੰਦੇ ਹਾਂ ਪੋਸਟਪਾਰਟਮ ਡਿਪਰੈਸ਼ਨ।
ਜੀ।
ਪੋਸਟ ਦਾ ਮਤਲਬ ਹੈ ਬਾਅਦ ਵਿੱਚ, ਪਾਰਟਮ ਮੈਨੇ ਡਿਲੀਵਰੀ ਹੈ ਨਾ।
ਹੂੰ। ਜੀ ਜੀ।
ਡਿਪਰੈਸ਼ਨ ਬਾਰੇ ਆਪਾਂ ਨੂੰ ਪਤਾ ਹੈ, ਉਦਾਸੀ ਆਪਾਂ ਕਹਿੰਦੇ ਆ ਵੀ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਿਹੜਾ ਡਿਪਰੈਸ਼ਨ ਹੁੰਦਾ ਮਾਂ ਨੂੰ, ਉਹ ਕਿੰਨਾ ਘਾਤਕ ਹੁੰਦਾ।
ਹੂੰ ਹੂੰ। ਹੂੰ।
ਜੇ ਕਿਤੇ ਪਾਣੀ ਦਾ ਗਲਾਸ ਸਾਹਮਣੇ ਪਿਆ ਤਾਂ ਉਹਨੇ ਕਹਿਣਾ ਵੀ ਇਹ ਪਾਣੀ ਦਾ ਗਲਾਸ ਕਿਉਂ ਪਿਆ, ਹੈ ਨਾ।
ਜੀ। ਹੂੰ।
ਫਿਰ ਉਹ ਹੋ ਸਕਦਾ ਪਤੀ ਦੇ ਉੱਤੇ ਸ਼ੱਕ ਕਰਨ ਲੱਗ ਪਵੇ, ਆਪਣੀ ਸੱਸ ਦੇ ਉੱਪਰ ਸ਼ੱਕ ਕਰਨ ਲੱਗ ਪਵੇ, ਕੋਈ ਗੁਆਂਢੀ ਪਤਾ ਲੈਣ ਆਇਆ ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਜਾਂ ਵਹਿਮ ਕਰ ਸਕਦੀ ਹੈ, ਕਿਸੇ ਰਿਸ਼ਤੇਦਾਰ ਦਾ ਫੋਨ ਆ ਗਿਆ, ਉਹਨੇ ਹਾਲ ਚਾਲ ਪੁੱਛ ਲਿਆ, ਉਹਦੇ ਨਾਲ ਬਦਤਮੀਜ਼ੀ ਨਾਲ ਬੋਲ ਸਕਦੀ ਹੈ।
ਹੂੰ ਜੀ। ਸਰ, ਇਹ ਜਿਹੜੀ ਬਿਮਾਰੀ ਹੁੰਦੀ ਹੈ ਔਰਤਾਂ ਦੇ ਵਿੱਚ, ਨਾਰਮਲੀ ਜੇ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਕੇਸਿਸ ਜਿਹੜੇ ਆ ਇਸ ਬਿਮਾਰੀ ਦੇ ਜਿਹੜੇ ਔਰਤਾਂ ਦੇ ਵਿੱਚ ਨਜ਼ਰ ਆਉਂਦੇ ਨੇ?
ਮੰਨਿਆ ਜਾਂਦਾ ਕਿ ਦਸਾਂ ਦੇ ਵਿੱਚੋਂ ਛੇ ਔਰਤਾਂ ਨੂੰ ਪੋਸਟਪਾਰਟਮ ਡਿਪਰੈਸ਼ਨ ਹੁੰਦਾ ਹੈ।
ਹੂੰ। ਜੀ।
ਔਰ ਜਿਹੜੇ ਪਰਿਵਾਰ ਪੜ੍ਹੇ ਲਿਖੇ ਆ, ਜਿਹੜੇ ਪਰਿਵਾਰ ਡਾਕਟਰੀ ਇਲਾਜ ਕਰਾਉਂਦੇ ਆ, ਡਾਕਟਰ ਤੋਂ ਡਿਲੀਵਰੀ ਕਰਾਉਂਦੇ ਆ, ਡਾਕਟਰ ਦੀ ਨਿਗਰਾਨੀ ਹੇਠ ਸਾਰਾ ਕੇਸ ਹੁੰਦਾ, ਉਹਨਾਂ ਦੇ ਵਿੱਚ ਇਹ ਪ੍ਰੋਬਲਮਸ ਬਹੁਤ ਘੱਟ ਆਉਂਦੀਆਂ।
ਹੂੰ। ਜੀ। ਹੂੰ।
ਪਰ ਜਿਹੜੇ ਪਰਿਵਾਰ ਘਰ 'ਚ ਕੇਸ ਕਰਾਉਂਦੇ ਆ, ਕਿਸੇ ਦਾਈ ਤੋਂ ਕਰਾ ਲਿਆ, ਕਿਸੇ ਨਰਸ ਤੋਂ ਕਰਾ ਲਿਆ, ਉਹਨਾਂ ਨੂੰ ਇਹ ਪ੍ਰੋਬਲਮਸ ਬਹੁਤ ਜ਼ਿਆਦਾ ਆਉਂਦੀਆਂ।
ਜੀ।
ਜੇ ਤੇ ਪਰਿਵਾਰ ਪੜ੍ਹਿਆ ਲਿਖਿਆ ਤਾਂ ਉਹਨੂੰ ਮੌਕੇ ਦੇ ਉੱਤੇ ਕਾਬੂ ਕਰ ਲੈਂਦਾ ਇਸ ਬਿਮਾਰੀ ਨੂੰ ਤੇ ਕੰਟਰੋਲ ਕਰਕੇ ਇਲਾਜ ਪ੍ਰੋਪਰ ਉਹਦਾ ਹੁੰਦਾ।
ਜੀ। ਹੂੰ। ਜੀ।
ਜੇ ਪਰਿਵਾਰ ਨਹੀਂ ਪੜ੍ਹਿਆ ਲਿਖਿਆ ਫਿਰ ਇਸ ਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ। ਇਹ ਤੇ ਡਿਲੀਵਰੀ ਤੋਂ ਬਾਅਦ ਪੋਸਟਪਾਰਟਮ ਦੀ ਗੱਲ ਤੇ ਬਹੁਤ ਬਾਅਦ ਦੀ ਆਉਂਦੀ ਹੈ।
ਜੀ।
ਅਸੀਂ ਤੇ ਹਰੇ ਅਨੀਮੀਆ ਤੋਂ ਹੀ ਨਹੀਂ ਸੁਚੇਤ ਹੈਗੇ। ਕਿੰਨੀਆਂ ਔਰਤਾਂ ਜਿਹੜੀਆਂ ਖੂਨ ਦੀ ਕਮੀ ਕਰਕੇ ਹੀ ਬਿਮਾਰ ਰਹਿੰਦੀਆਂ।
ਬਿਲਕੁਲ ਬਿਲਕੁਲ। ਹੂੰ। ਹੂੰ। ਹੂੰ।
ਔਰ ਮੇਰੇ ਦੋਸਤ ਹੈ ਸਰਜਨ, ਉਹ ਦੱਸਦੇ ਆ ਕਿ ਸਾਡੇ ਕੋਲ ਔਰਤਾਂ ਆਉਂਦੀਆਂ, ਦਸਾਂ ਦੇ ਵਿੱਚੋਂ ਸੱਤ ਦੀ ਤਾਂ ਖੂਨ ਦੀ ਕਮੀ ਹੁੰਦੀ ਹੈ।
ਹੂੰ।
ਪਰ ਮੈਂ ਨਾ ਇੱਕ ਦਿਨ ਇੱਕ ਸਕੂਲ ਦੇ ਵਿੱਚ ਲੈਕਚਰ ਕਰਨ ਗਿਆ,
ਜੀ।
ਮਾਨਸਿਕ ਸਿਹਤ ਸੰਬੰਧੀ ਲੈਕਚਰ ਕਰ ਰਿਹਾ ਸਾਂ, ਤਾਂ ਇੱਕ ਮੈਡਮ ਕਹਿੰਦੇ ਆ ਕਿ ਸਰ ਸਾਡੀ ਨਾ ਕੁੜੀ ਹੈ, ਉਹ ਨਾ ਡਿਪਰੈਸ਼ਨ ਦੇ ਵਿੱਚ ਰਹਿੰਦੀ ਹੈ, ਉਹਨੂੰ ਗੁੱਸਾ, ਖਿਝ, ਚਿੜਚਿੜਾਪਨ ਬਹੁਤ ਹੈ, ਦਸਵੀਂ ਕਲਾਸ ਦੀ ਵਿਦਿਆਰਥਣ ਹੈ।
ਹੂੰ। ਬਹੁਤ ਆਉਂਦਾ। ਹੂੰ।
ਪਿਛਲੇ ਦਿਨੀ ਤੇ ਉਹਨੂੰ ਗੁੱਸਾ ਇੰਨਾ ਆਇਆ ਬਈ ਉਹਨੇ ਆਪਣੀ ਬਾਂਹ ਕੰਧ ਦੇ ਵਿੱਚ ਮਾਰੀ, ਕਿੰਨੀ ਜ਼ੋਰ ਦੀ ਬਾਂਹ ਕੰਧ 'ਚ ਮਾਰੀ ਅੰਦਾਜ਼ਾ ਲਾਓ, ਤੇ ਉਹਦੀ ਬਾਂਹ ਟੁੱਟ ਗਈ।
ਹੂੰ ਜੀ। ਹੂੰ ਜੀ। ਹੂੰ।
ਮੈਂ ਕਿਹਾ, ਮੈਡਮ, ਮੈਨੂੰ ਲੱਗਦਾ ਵੀ ਉਹ ਸ਼ਾਇਦ ਡਿਪਰੈਸ਼ਨ 'ਚ ਹੋਵੇ ਤੇ ਤੁਸੀਂ ਉਹਦੇ ਨਾਲ ਗੱਲਬਾਤ ਕਰਾ ਕੇ ਦੇਖੋ, ਆਪਾਂ ਗੱਲਬਾਤ ਕਰਕੇ ਦੇਖਦੇ ਹਾਂ, ਬੱਚੇ ਨੂੰ ਮੋਟੀਵੇਟ ਕਰਕੇ ਦੇਖਦੇ ਹਾਂ।
ਹੂੰ ਜੀ।
ਜਦੋਂ ਉਹਦੇ ਨਾਲ ਬੱਚੀ ਨਾਲ ਗੱਲ ਕੀਤੀ ਤਾਂ ਉਹਨੇ ਕੁੜੀ ਨੇ ਕਿਹਾ ਕਿ ਸਰ, ਮੈਨੂੰ ਨਾ ਮਨਹੂਸ ਕਹਿੰਦੇ ਸਾਰੇ।
ਹੂੰ ਮਨਹੂਸ ਕਹਿੰਦੇ ਆ ਜੀ।
ਹਾਂ, ਹੁਣ ਸਾਰਿਕਾ ਜੀ, ਤੁਸੀਂ ਅੰਦਾਜ਼ਾ ਲਾਓ ਵੀ ਇੱਕ ਬੱਚੀ ਹੈ ਜਿਹਨੂੰ ਮਨਹੂਸ ਕਹਿੰਦੇ ਆ ਤੇ ਉਹ ਕਿਵੇਂ ਬਰਦਾਸ਼ਤ ਕਰੂਗੀ?
ਹੂੰ ਸਤਿ ਸ਼੍ਰੀ ਅਕਾਲ, Udeek twenty-four ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਸਿਹਤਮੰਦ ਗੱਲਾਂ ਲੈ ਕੇ। ਸਾਡੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਖਾਸ ਮਹਿਮਾਨ ਰਾਜੂ ਸੋਨੀ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ।
ਨਮਸਕਾਰ
ਜੀ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰਦੇ ਹਾਂ। ਅਕਸਰ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਬਾਰੇ ਬਾਰੇ ਨਾਰਮਲੀ ਜਾਣਦੇ ਹਾਂ, ਬਟ ਬਹੁਤ ਸਾਰੀਆਂ ਅਜਿਹੀਆਂ ਵੀ ਨੇ ਜਿਨ੍ਹਾਂ ਬਾਰੇ ਅਸੀਂ ਨਹੀਂ ਜਾਣਦੇ ਹੁੰਦੇ। ਸੋ ਅੱਜ ਅਸੀਂ ਗੱਲ ਕਰਨ ਲੱਗੇ ਹਾਂ ਔਰਤਾਂ ਨੂੰ ਲੈ ਕੇ, ਜਿਨ੍ਹਾਂ ਨੂੰ ਕਿ ਇੱਕ ਗੰਭੀਰ ਜਿਹੜੀ ਹੈ ਬਿਮਾਰੀ ਹੁੰਦੀ ਹੈ। ਉਹ ਉਸ ਦੇ ਵਿੱਚ ਕੀ ਹੁੰਦਾ, ਜਦੋਂ ਬੱਚੇ ਨੂੰ ਜਨਮ ਦਿੰਦੀਆਂ ਨੇ ਉਸ ਤੋਂ ਤੁਰੰਤ ਬਾਅਦ ਹੀ ਉਹ ਬਿਮਾਰੀ ਉਹਨਾਂ ਨੂੰ ਹੋ ਜਾਂਦੀ ਹੈ। ਸੋ ਇਹ ਬਿਮਾਰੀ ਕਿਵੇਂ ਹੁੰਦੀ ਆ, ਇਸ ਦੇ ਕੀ ਸਿੰਪਟਮਸ ਨੇ ਤੇ ਕਿਸ ਤਰ੍ਹਾਂ ਜਿਹੜਾ ਇਸ ਦਾ ਇਲਾਜ ਹੋਣਾ ਚਾਹੀਦਾ ਹੈ, ਤੇ ਜੇ ਨਾ ਇਲਾਜ ਕੀਤਾ ਜਾਵੇ ਤੇ ਇਸ ਦਾ ਕਿੰਨੀ ਕੁ ਇਹ ਜਿਹੜੀ ਬਿਮਾਰੀ ਹੈ ਘਾਤਕ ਸਾਬਤ ਹੋ ਸਕਦੀ ਹੈ। ਸੋ ਇਸ ਸਾਰੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਰਾਜੂ ਸੋਨੀ ਸਰ ਦੇ ਨਾਲ। ਸੋ ਸਰ, ਦੱਸੋ ਕਿ ਇਹ ਬਿਮਾਰੀ ਦਾ ਕੀ ਨਾਮ ਹੈ, ਕੀ ਹੁੰਦੀ ਹੈ ਅਕਸਰ ਇਹ ਬਿਮਾਰੀ?
ਸਾਰਿਕਾ ਜੀ, ਜਿਹੜੀ ਆਪਾਂ ਬਿਮਾਰੀ ਬਾਰੇ ਅੱਜ ਗੱਲ ਕਰਨੀ ਹੈ, ਔਰਤਾਂ ਸਾਡੇ ਸਮਾਜ ਦਾ ਅੱਧਾ ਹਿੱਸਾ ਹੈ ਔਰ ਔਰਤਾਂ ਜੱਗ ਜਨਨੀਆਂ ਹੈ ਔਰ ਔਰਤਾਂ ਬਾਰੇ ਕਿਹਾ ਜਾਂਦਾ ਹੈ ਕਿ ਵੀ ਬੱਚੇ ਨੂੰ ਜਨਮ ਦੇ ਕੇ ਉਹ ਬਹੁਤ ਵੱਡੀ ਭੂਮਿਕਾ ਨਿਭਾਉਂਦੀਆਂ।
ਜੀ, ਜੀ, ਹੂੰ ਹੂੰ ਜੀ।
ਜਦੋਂ ਬੱਚੇ ਨੂੰ ਜਨਮ ਦੇਣ ਦੀ ਗੱਲ ਆਉਂਦੀ ਹੈ ਤਾਂ ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਮਾਂ ਬੱਚੇ ਨੂੰ ਨੌ ਮਹੀਨੇ ਪੇਟ 'ਚ ਰੱਖਦੀ ਹੈ, ਪਰ ਜਦੋਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਤਾਂ ਨੌ ਮਹੀਨੇ ਤੱਕ ਹੀ ਸੀਮਤ ਨਹੀਂ ਹੁੰਦੀ, ਮਾਂ ਤੇ ਪਲ ਪਲ ਬੱਚੇ ਦਾ ਧਿਆਨ ਰੱਖਦੀ ਹੈ।
ਹੂੰ ਜੀ, ਹੂੰ ਬਿਲਕੁਲ।
ਔਰ ਬੱਚਾ ਚਾਹੇ ਅੱਸੀ ਸਾਲ ਦਾ ਹੋ ਜਾਵੇ ਬਜ਼ੁਰਗ, ਜੇ ਮਾਂ ਸੌ ਸਾਲ ਦੀ ਹੈ, ਹੈਨਾ, ਤਾਂ ਵੀ ਉਹਨੂੰ ਅੱਸੀ ਸਾਲ ਦਾ ਜਿਹੜਾ ਬਜ਼ੁਰਗ ਹੈ ਉਹ ਬੱਚਾ ਹੀ ਲੱਗਣਾ ਉਹਦਾ।
ਹੂੰ ਹੂੰ ਜੀ, ਉਹ ਤਾਂ ਬੱਚਾ ਹੀ ਰਹੇਗਾ ਉਹਦੇ ਲਈ, ਮਾਂ ਦੇ ਲਈ ਬੱਚਾ ਹੀ ਰਹੇਗਾ ਜੀ।
ਉਹ ਬੱਚਾ ਹੀ ਰਹਿਣਾ, ਮਾਂ ਵਾਸਤੇ ਬੱਚਾ ਹੀ ਹੈ। ਤੇ ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਉਹ ਹੈ ਜਨਮ ਦੇਣ ਤੋਂ ਤੁਰੰਤ ਬਾਅਦ ਮਾਂ ਦੇ ਵਿੱਚ ਆਉਂਦੀਆਂ ਤਬਦੀਲੀਆਂ ਬਾਰੇ।
ਹੂੰ ਜੀ।
ਉਹਨਾਂ 'ਚ ਇੱਕ ਖਾਸ ਤਬਦੀਲੀ ਆਉਂਦੀ ਹੈ ਮਾਨਸਿਕ ਹਾਰਮੋਨਲ, ਉਹ ਹੈ ਪੋਸਟਪਾਰਟਮ ਡਿਪਰੈਸ਼ਨ।
ਜੀ।
ਕਿਉਂਕਿ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਬਹੁਤ ਸਾਰੀਆਂ ਫਿਜ਼ੀਕਲ ਚੇਂਜਸ ਉਹਦੇ ਵਿੱਚ ਮਾਂ 'ਚ ਆਉਂਦੀਆਂ, ਹਾਰਮੋਨਲ ਚੇਂਜਸ ਆਉਂਦੀਆਂ, ਉਹਦੇ ਵਿੱਚ ਐਂਗਜ਼ਾਇਟੀ ਵੱਧ ਜਾਂਦੀ ਹੈ ਮਾਂ 'ਚ, ਡਿਪਰੈਸ਼ਨ ਵੱਧ ਜਾਂਦਾ, ਬਹੁਤ ਸਾਰੀਆਂ ਜ਼ਿੰਮੇਵਾਰੀਆਂ ਮਾਂ ਦੀਆਂ ਹੁੰਦੀਆਂ ਕਿ ਵੀ ਅਸੀਂ ਬੱਚੇ ਦਾ ਪਾਲਣ ਪੋਸ਼ਣ ਕਿਵੇਂ ਕਰਨਾ ਹੈ, ਸਾਡੀ ਫਾਈਨੈਂਸ਼ੀਅਲ ਸਟੇਟਸ ਕੀ ਹੈ, ਤੇ ਬੱਚੇ ਨੂੰ ਲੈ ਕੇ ਮਾਂ ਦੇ ਮਨ ਵਿੱਚ ਬਹੁਤ ਸਾਰੇ ਵਹਿਮ ਭਰਮ ਵੀ ਹੁੰਦੇ ਆ, ਬਹੁਤ ਸਾਰੇ ਸਵਾਲ ਵੀ ਹੁੰਦੇ ਆ ਕਿਉਂਕਿ ਸਾਡਾ ਸਮਾਜ ਹੈ ਜਿਹੜਾ ਇਹ ਹਲੇ ਇੰਨਾ ਪੜ੍ਹ ਲਿਖ ਨਹੀਂ ਸਕਿਆ ਕਿ ਮਾਂ ਨੂੰ ਇੱਕ ਸੁਰੱਖਿਅਤ ਇਲਾਜ ਪ੍ਰਦਾਨ ਕਰ ਸਕੇ ਤਾਂ ਕਿ ਉਹ ਮਾਂ ਜਿਹੜੀ ਹੱਸਦਿਆਂ ਖੇਡਦਿਆਂ ਬੱਚੇ ਨੂੰ ਜਨਮ ਦੇ ਸਕੇ।
ਹੂੰ ਜੀ, ਹੂੰ ਹੂੰ ਜੀ, ਜੀ ਜੀ,
ਬਹੁਤ ਸਾਰੀਆਂ ਤਬਦੀਲੀਆਂ ਮਾਂ ਦੇ ਮੂਡ ਵਿੱਚ ਆਉਂਦੀਆਂ, ਚੇਂਜਸ ਆਉਂਦੀਆਂ, ਔਰ ਇਸ ਬਿਮਾਰੀ ਨੂੰ ਆਪਾਂ ਕਹਿੰਦੇ ਹਾਂ ਪੋਸਟਪਾਰਟਮ ਡਿੱਪਰੈਸ਼ਨ।
ਜੀ।
ਪੋਸਟ ਦਾ ਮਤਲਬ ਹੈ ਬਾਅਦ ਵਿੱਚ, ਪਾਰਟਮ ਮੈਨੇ ਡਿਲੀਵਰੀ ਹੈ ਨਾ। ਡਿੱਪਰੈਸ਼ਨ ਬਾਰੇ ਆਪਾਂ ਨੂੰ ਪਤਾ ਹੈ, ਉਦਾਸੀ ਆਪਾਂ ਕਹਿੰਦੇ ਆ ਵੀ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਿਹੜਾ ਡਿੱਪਰੈਸ਼ਨ ਹੁੰਦਾ ਮਾਂ ਨੂੰ, ਉਹ ਕਿੰਨਾ ਘਾਤਕ ਹੁੰਦਾ ਹੈ। ਉਹ ਬੱਚੇ ਵਾਸਤੇ ਵੀ ਘਾਤਕ ਹੋ ਸਕਦਾ ਹੈ, ਮਾਂ ਵਾਸਤੇ ਤੇ ਪਰਿਵਾਰਕ ਮੈਂਬਰਾਂ ਵਾਸਤੇ। ਉਹਦਾ ਨਾ ਇੱਕ ਕਾਰਨ ਹੈ ਵੀ ਮਾਂ ਦਾ ਮੂਡ ਜਿਹੜਾ ਨਾ ਉਹ ਸਵਿੰਗ ਹੁੰਦਾ ਤੇ ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀ ਹੈ, ਪੋਸਟਪਾਰਟਮ ਡਿੱਪਰੈਸ਼ਨ ਦੀ ਉਹ ਸ਼ਿਕਾਰ ਹੋ ਜਾਂਦੀ ਹੈ।
ਹੂੰ ਜੀ, ਜੀ ਬਿਲਕੁਲ ਸਰ। ਕੀ ਕੀ ਸਾਨੂੰ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਦੇ ਜਿਹੜੇ ਸਿੰਪਟਮਸ ਨੇ, ਇਸ ਬਿਮਾਰੀ ਦੇ ਸਿੰਪਟਮਸ ਜਿਹੜੇ ਨੇ ਸਾਨੂੰ ਔਰਤ ਦੇ ਵਿੱਚ ਨਜ਼ਰ ਆਉਂਦੇ ਨੇ?
ਹਾਂ ਸਾਰਿਕਾ ਜੀ, ਸਭ ਤੋਂ ਪਹਿਲਾਂ ਤਾਂ ਨਾ ਜਨਮ ਦੇਣ ਤੋਂ ਤੁਰੰਤ ਬਾਅਦ ਮਾਂ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਹੈ, ਗੁੱਸਾ ਆਉਂਦਾ ਹੈ ਉਹਨੂੰ, ਬਹੁਤ ਜ਼ਿਆਦਾ ਤਣਾਅ ਹੁੰਦਾ ਹੈ, ਬਹੁਤ ਜ਼ਿਆਦਾ ਉਹਨੂੰ ਡਿੱਪਰੈਸ਼ਨ ਹੋ ਜਾਂਦਾ ਹੈ।
ਹੂੰ ਹੂੰ ਜੀ, ਹੂੰ
ਡਿੱਪਰੈਸ਼ਨ ਹੋਣ ਨਾਲ, ਚਿੜਚਿੜਾ ਮਨ ਹੋਣ ਦੇ ਨਾਲ ਉਹਦੇ ਸੁਭਾਅ ਦੇ ਵਿੱਚ ਇੱਕ ਵੱਡੀ ਤਬਦੀਲੀ ਆਉਂਦੀ ਹੈ।
ਹੂੰ
ਜਿਹੜੀ ਮਾਂ ਹੱਸਦੀ ਖੇਡਦੀ ਹੈ, ਸਾਰਿਆਂ ਨਾਲ ਵਧੀਆ ਗੱਲਾਂ ਕਰਦੀ ਹੈ, ਤੇ ਡਿਲੀਵਰੀ ਤੋਂ ਬਾਅਦ ਉਹ ਸਾਰਿਆਂ ਨੂੰ ਬਦਤਮੀਜ਼ੀ ਨਾਲ ਬੋਲ ਸਕਦੀ ਹੈ, ਕਿਸੇ ਦੇ ਉੱਤੇ ਵੀ ਗੁੱਸਾ ਕਰ ਸਕਦੀ ਹੈ, ਸੱਸ ਉੱਤੇ, ਸਹੁਰਾ ਸਾਹਿਬ ਦੇ ਉੱਤੇ ਗੁੱਸਾ ਕਰ ਸਕਦੀ ਹੈ, ਆਪਣੇ ਹਸਬੈਂਡ ਦੇ ਉੱਤੇ ਗੁੱਸਾ ਕਰ ਸਕਦੀ ਹੈ।
ਹੂੰ
ਬਿਨਾਂ ਗੱਲ ਤੋਂ ਉਹਨੂੰ ਗੁੱਸਾ ਆਈ ਜਾਂਦਾ, ਚਿੜਚਿੜਾਪਨ ਆਈ ਜਾਂਦਾ, ਔਰ ਰਾਈ ਦਾ ਪਹਾੜ ਬਣਾ ਲੈਂਦੀ ਹੈ ਉਹ।
ਹੂੰ
ਜੇ ਕਿਤੇ ਪਾਣੀ ਦਾ ਗਲਾਸ ਸਾਹਮਣੇ ਪਿਆ ਤਾਂ ਉਹਨੇ ਕਹਿਣਾ ਵੀ ਇਹ ਪਾਣੀ ਦਾ ਗਲਾਸ ਕਿਉਂ ਪਿਆ, ਹਨਾ।
ਜੀ, ਹੂੰ
ਫਿਰ ਉਹ ਹੋ ਸਕਦਾ ਪਤੀ ਦੇ ਉੱਤੇ ਸ਼ੱਕ ਕਰਨ ਲੱਗ ਪਵੇ, ਆਪਣੀ ਸੱਸ ਦੇ ਉੱਪਰ ਸ਼ੱਕ ਕਰਨ ਲੱਗ ਪਵੇ, ਕੋਈ ਗੁਆਂਢੀ ਪਤਾ ਲੈਣ ਆਇਆ ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਜਾਂ ਵਹਿਮ ਕਰ ਸਕਦੀ ਹੈ, ਕਿਸੇ ਰਿਸ਼ਤੇਦਾਰ ਦਾ ਫੋਨ ਆ ਗਿਆ, ਉਹਨੇ ਹਾਲ ਚਾਲ ਪੁੱਛ ਲਿਆ, ਉਹਦੇ ਨਾਲ ਬਦਤਮੀਜ਼ੀ ਨਾਲ ਬੋਲ ਸਕਦੀ ਹੈ।
ਜੀ। ਹੂੰ
ਇਸ ਤਰ੍ਹਾਂ ਦੀਆਂ ਤਬਦੀਲੀਆਂ ਦੇ ਨਾਲ ਨਾਲ ਇੱਥੋਂ ਤੱਕ ਸਾਰਿਕਾ ਜੀ ਇੰਨਾ ਗੰਭੀਰ ਰੂਪ ਧਾਰਨ ਕਰ ਜਾਂਦਾ ਹੈ ਕਿ ਆਪਣੇ ਰਿਸ਼ਤੇਦਾਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਤੇ ਬਦਤਮੀਜ਼ੀ ਨਾਲ ਬੋਲ ਹੀ ਸਕਦੀ ਹੈ, ਔਰ ਬੱਚੇ ਨੂੰ ਉਹ ਜ਼ਮੀਨ ਤੇ ਪਟਕਾ ਕੇ ਵੀ ਮਾਰ ਸਕਦੀ ਹੈ।
ਜੀ ਹੂੰ
ਇੰਨੀ ਮਾੜੀ ਹਾਲਤ ਹੁੰਦੀ ਹੈ, ਬੱਚੇ ਦਾ ਗਲ ਘੁੱਟ ਕੇ ਵੀ ਉਹਨੂੰ ਮਾਰ ਸਕਦੀ ਹੈ ਯਾਨੀ ਕਿ ਇਸ ਤਰ੍ਹਾਂ ਦੇ ਕੇਸ ਆਪਣੇ ਕੋਲ ਅਕਸਰ ਆਉਂਦੇ ਆ, ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਵਿੱਚ ਕਿ ਵੀ ਮਾਂ ਨੇ ਆਪਣੇ ਨਵਜਨਮੇ ਬੱਚੇ ਨੂੰ ਮਾਰ ਦਿੱਤਾ, ਇਹ ਇਹੋ ਜਿਹੀਆਂ ਕਿੰਨੀਆਂ ਸਾਰੀਆਂ ਖਬਰਾਂ ਆਉਂਦੀਆਂ ਵੀ ਜ਼ਮੀਨ ਤੇ ਚਲਾ ਕੇ ਮਾਰਿਆ।
ਜੀ। ਮਾਰ ਦਿੱਤਾ ਜੀ।
ਤੇ ਇਹਦੇ ਨਾਲ ਕੀ ਹੁੰਦਾ ਕਿ ਪਰਿਵਾਰਕ ਮੈਂਬਰਾਂ ਨੂੰ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਵੀ ਇਹ ਕੀ ਕਰੀ ਜਾਂਦੀ ਹੈਗੀ, ਇਹ ਕੰਬਲ ਘੋਟੀ ਜਾਂਦੀ ਹੈ, ਵੀ ਇਹਨੂੰ ਬੋਲਣ ਦੀ ਤਮੀਜ਼ ਨਹੀਂ ਹੈ, ਇਹ ਬੱਚੇ ਦੀ ਜਾਨ ਲੈਣ ਤੇ ਤੁਲੀ ਹੋਈ ਹੈ।
ਹੂੰ ਹੂੰ ਜੀ।
ਤੇ ਲੋੜ ਇਸ ਗੱਲ ਦੀ ਹੁੰਦੀ ਹੈ ਕਿ ਵੀ ਉਸ ਦੀ ਮਾਨਸਿਕ ਸਥਿਤੀ ਨੂੰ ਸਮਝਿਆ ਜਾਵੇ।
ਜੀ ਬਿਲਕੁਲ ਸਰ।
ਸਰ, ਇਹ ਜਿਹੜੀ ਬਿਮਾਰੀ ਹੁੰਦੀ ਹੈ ਔਰਤਾਂ ਦੇ ਵਿੱਚ, ਨਾਰਮਲੀ ਜੇ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਕੇਸਿਸ ਜਿਹੜੇ ਆ ਇਸ ਬਿਮਾਰੀ ਦੇ ਜਿਹੜੇ ਔਰਤਾਂ ਦੇ ਵਿੱਚ ਨਜ਼ਰ ਆਉਂਦੇ ਨੇ?
ਸਾਰਿਕਾ ਜੀ, ਇਹ ਕੇਸ ਤੇ ਮੰਨਿਆ ਜਾਂਦਾ ਕਿ ਦਸਾਂ ਦੇ ਵਿੱਚੋਂ ਛੇ ਔਰਤਾਂ ਨੂੰ ਪੋਸਟਪਾਰਟਮ ਡਿਪਰੈਸ਼ਨ ਹੁੰਦਾ ਹੈ।
ਹੂੰ ਜੀ।
ਔਰ ਜਿਹੜੇ ਪਰਿਵਾਰ ਪੜ੍ਹੇ ਲਿਖੇ ਆ, ਜਿਹੜੇ ਪਰਿਵਾਰ ਡਾਕਟਰੀ ਇਲਾਜ ਕਰਾਉਂਦੇ ਆ, ਡਾਕਟਰ ਤੋਂ ਡਿਲੀਵਰੀ ਕਰਾਉਂਦੇ ਆ, ਡਾਕਟਰ ਦੀ ਨਿਗਰਾਨੀ ਹੇਠ ਸਾਰਾ ਕੇਸ ਹੁੰਦਾ ਉਹਨਾਂ ਦੇ ਵਿੱਚ ਇਹ ਪ੍ਰੋਬਲਮਸ ਬਹੁਤ ਘੱਟ ਆਉਂਦੀਆਂ।
ਜੀ,
ਪਰ ਜਿਹੜੇ ਪਰਿਵਾਰ ਘਰ 'ਚ ਕੇਸ ਕਰਾਉਂਦੇ ਆ, ਕਿਸੇ ਦਾਈ ਤੋਂ ਕਰਾ ਲਿਆ, ਕਿਸੇ ਨਰਸ ਤੋਂ ਕਰਾ ਲਿਆ, ਉਹਨਾਂ ਨੂੰ ਇਹ ਪ੍ਰੋਬਲਮਸ ਬਹੁਤ ਜ਼ਿਆਦਾ ਆਉਂਦੀਆਂ ਕਿਉਂਕਿ ਉਹ ਸਿਰਫ ਉੱਥੇ ਡਿਲੀਵਰੀ ਕੀਤੀ ਜਾਂਦੀ ਹੈ ਤੇ ਬੱਚੇ ਦੀ ਮਾਂ ਦੀ ਜਿਹੜੀ ਪ੍ਰੋਬਲਮ ਹੈ, ਉਹਦੀ ਜਿਹੜੀ ਮਾਨਸਿਕ ਸਥਿਤੀ ਹੈ, ਉਸ ਨੂੰ ਨਹੀਂ ਸਮਝਿਆ ਜਾਂਦਾ।
ਜੀ, ਜੀ,
ਉਹਦੇ ਕਰਕੇ ਇਹ ਪ੍ਰੋਬਲਮਸ ਜਿਹੜੀਆਂ ਹੈਗੀਆਂ ਦਸ ਦੇ ਵਿੱਚੋਂ ਛੇ ਕੇਸ ਮੰਨੇ ਜਾਂਦੇ ਆ। ਜੇ ਤੇ ਪਰਿਵਾਰ ਪੜ੍ਹਿਆ ਲਿਖਿਆ ਤਾਂ ਉਹਨੂੰ ਮੌਕੇ ਦੇ ਉੱਤੇ ਕਾਬੂ ਕਰ ਲੈਂਦਾ ਇਸ ਬਿਮਾਰੀ ਨੂੰ ਤੇ ਕੰਟਰੋਲ ਕਰਕੇ ਇਲਾਜ ਪ੍ਰੋਪਰ ਉਹਦਾ ਹੁੰਦਾ ਜੇ ਪਰਿਵਾਰ ਨਹੀਂ ਪੜ੍ਹਿਆ ਲਿਖਿਆ, ਫਿਰ ਇਸ ਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ।
ਜੀ ਜੀ। ਜੀ ਬਿਲਕੁਲ ਸਰ। ਸਰ, ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਤੇ ਅਸੀਂ ਪੰਜਾ ਪੰਜਾਬੀ ਦੇ ਵਿੱਚ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਸ਼ੀਲਾ, ਮਤਲਬ ਕਿ ਜਦੋਂ ਬੱਚੇ ਨੂੰ ਜਨਮ ਦਿੱਤਾ ਜਾਂਦਾ ਹੈ ਉਸ ਤੋਂ ਚਾਲੀ ਦਿਨ ਤੱਕ ਜਿਹੜਾ ਹੈ ਉਹ ਮਾਂ ਤੇ ਬੱਚੇ ਨੂੰ ਜਿਹੜਾ ਹੈ ਉਹ ਅੰਦਰ ਰੱਖਿਆ ਜਾਂਦਾ ਹੈ, ਕਿ ਮਤਲਬ ਕਿਹਾ ਜਾਂਦਾ ਹੈ ਕਿ ਕੋਈ ਆਵੇ ਨਾ ਉਹਨਾਂ ਕੋਲ ਤੇ ਕੋਈ ਜਾਵੇ ਨਾ, ਮਤਲਬ ਕਿ ਇਸ ਤਰ੍ਹਾਂ ਦੀ ਗੱਲਾਂ ਕਹੀਆਂ ਜਾਂਦੀਆਂ ਨੇ ਤਾਂ ਕਿ ਮਾਂ ਤੇ ਬੱਚਾ ਦੋਨੋਂ ਸੇਫ ਰਹਿ ਸਕਣ, ਕਿਸੇ ਦਾ ਪਰਛਾਵਾਂ ਨਾ ਪਵੇ ਇਸ ਤਰ੍ਹਾਂ ਦੀ। ਸੋ ਇਸ ਨੂੰ ਕਿਸ ਤਰ੍ਹਾਂ ਜਿਹੜਾ ਹੈ ਕਈ ਲੋਕੀ ਇਸ ਨੂੰ ਸ਼ੀਲੇ ਨੂੰ ਵੀ ਜਿਹੜਾ ਹੈ ਜੋੜ ਦਿੰਦੇ ਨੇ ਇਸ ਬਿਮਾਰੀ ਦੇ ਨਾਲ ਕਿ ਜਿਹੜਾ ਹੈ ਸ਼ੀਲੇ ਦੇ ਕਰਕੇ ਜਿਹੜਾ ਹੈ ਇਹ ਜ਼ਿਆਦਾ ਜਿਹੜੀ ਹੈ ਚਿੜਚਿੜਾਪਨ ਇਹਦੇ ਵਿੱਚ ਆ ਗਿਆ ਹੈ, ਕੀ ਕਹਿਣਾ ਚਾਹੋਗੇ?
ਸਾਰਿਕਾ, ਜਦੋਂ ਸ਼ਿਲੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹ ਮੰਨਿਆ ਜਾਂਦਾ ਵੀ ਚਾਲੀ ਦਿਨ ਦਾ ਸ਼ਿਲਾ ਹੁੰਦਾ।
ਹੂੰ।
ਚਾਲੀ ਦਿਨ ਦੇ ਸ਼ਿਲੇ ਵਿੱਚ ਇਹ ਕਿਹਾ ਜਾਂਦਾ ਹੈਗਾ ਵੀ ਕੋਈ ਗੁਆਂਢੀ ਘਰ ਨਾ ਆਵੇ, ਕੋਈ ਰਿਸ਼ਤੇਦਾਰ ਨਾ ਆਵੇ, ਜਾਂ ਸਵਾ ਮਹੀਨਾ ਇਹਨੂੰ ਮੰਨਿਆ ਜਾਂਦਾ ਵੀ ਇਹਨੇ ਬਾਹਰ ਨਹੀਂ ਜਾਣਾ, ਕਿਸੇ ਨੇ ਘਰ ਨਹੀਂ ਆਉਣਾਗਾ ਸ਼ਿਲੇ 'ਚ।
ਜੀ
ਤੇ ਉਹਦਾ ਨਾ ਅਸਲ 'ਚ ਸਾਇੰਟੀਫਿਕ ਕਾਰਨ ਤੇ ਇਹ ਹੈ ਵੀ ਡਾਕਟਰ ਸਾਹਿਬਾਨ ਵੀ ਇਹ ਗੱਲ ਕਹਿੰਦੇ ਆ ਕਿ ਵੀ ਇਹ ਛੇ ਹਫ਼ਤੇ ਦਾ ਇੱਕ ਖਾਸ ਪੀਰੀਅਡ ਹੁੰਦਾ ਜਦੋਂ ਮਾਂ ਦੇ ਹਾਰਮੋਨਸ ਆ ਜਿਹੜੇ ਬੈਲੈਂਸ ਹੋਣ ਨੂੰ, ਠੀਕ ਹੋਣ ਨੂੰ ਟਾਈਮ ਲੱਗਦਾ ਅੱਛਾ, ਹੁਣ ਕੀ ਹੈ ਕਿ ਇਸ ਦੌਰਾਨ ਛੇ ਹਫ਼ਤਿਆਂ ਦੇ ਵਿੱਚ ਮਾਂ ਦੇ ਮੂਡ ਸਵਿੰਗਸ ਬਹੁਤ ਜ਼ਿਆਦਾ ਹੁੰਦੇ ਆ, ਗੁੱਸਾ, ਖਿਝ, ਚਿੜਚਿੜਾਪਨ।
ਟਾਈਮ ਲੱਗਦਾ ਜੀ।
ਫਿਰ ਇਹ ਦੇਖੋ ਕਿ ਮਾਂ ਨੇ ਨਾ ਸਾਰੀ ਜ਼ਿੰਮੇਵਾਰੀ ਸੰਭਾਲੀ ਹੁੰਦੀ ਹੈ ਕਿ ਬੱਚੇ ਦਾ ਡੈਪਰ ਚੇਂਜ ਕਰਨਾ ਬੱਚੇ ਨੂੰ ਦੁੱਧ ਦੇਣਾ, ਬੱਚੇ ਨੇ ਰੋਣਾ ਤਾਂ ਮਾਂ ਨੂੰ ਜਗਾ ਦੇਣਾ, ਮਾਂ ਨੇ ਬੱਚੇ ਨੂੰ ਸਵਾਉਣਾ, ਬੱਚੇ ਦੀਆਂ ਜਿੰਨੀਆਂ ਵੀ ਨੀਡਸ ਹੈ ਉਹ ਮਾਂ ਪੂਰੀਆਂ ਕਰਦੀ ਹੈ।
ਜੀ, ਹੂੰ ਹੂੰ
ਚੌਵੀ ਘੰਟੇ ਇਹ ਮਾਂ ਜਾਗਦੀ ਰਹਿੰਦੀ ਹੈ, ਉਹਨੂੰ ਥਕਾਵਟ ਵੀ ਹੁੰਦੀ ਹੈ, ਇੱਕ ਤੇ ਟੈਨਸ਼ਨ ਹੁੰਦੀ ਹੈ ਬੱਚੇ ਦੀ ਪਰਵਰਿਸ਼ ਵਾਸਤੇ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਵੀ ਹੋ ਸਕਦੀ ਹੈ, ਹਨਾ, ਘਰ ਦੇ ਵਿੱਚ ਕੋਈ ਹੋਰ ਕਈ ਸਮੱਸਿਆਵਾਂ ਹੁੰਦੀਆਂ, ਉਹ ਉੱਤੋਂ ਬੱਚੇ ਦੀ ਸਾਂਭ ਸੰਭਾਲ ਦੇ ਨਾਲ ਮਾਂ ਕਈ ਕਈ ਰਾਤਾਂ ਸੌਂਦੀ ਨਹੀਂ ਹੈ, ਉਹਦੇ ਨਾਲ ਦਿਮਾਗ ਦੇ ਕੈਮੀਕਲਸ ਆ ਜਿਹੜੇ ਉਹ ਇੰਬੈਲੈਂਸ ਹੋ ਜਾਂਦੇ ਉਹਦੇ ਨਾਲ ਉਹਨੂੰ ਹੋਰ ਗੁੱਸਾ, ਖਿੱਝ, ਚਿੜਚਿੜਾਪਨ ਆਉਂਦਾ।
ਹੂੰ ਜੀ,
ਇਸ ਕਰਕੇ ਇਹ ਗੱਲ ਤਾਂ ਸਿਰੇ ਦੀ ਕੀਤੀ ਗਈ ਹੈ ਕਿ ਵੀ ਉਹ ਜਿਹੜੇ ਛੇ ਹਫ਼ਤੇ ਆ, ਹਨਾ, ਚਾਲੀ ਦਿਨ ਆ ਵੀ ਉਹਦੇ ਤੋਂ ਲੋਕ ਜਿਹੜੇ ਆ ਪਤਾ ਲੈਣ ਆਉਂਦੇ ਆ, ਹਾਲ ਚਾਲ ਪੁੱਛਣ ਆਉਂਦੇ ਆ, ਹਨਾ, ਉਹ ਥੋੜਾ ਜਿਹਾ ਅਵੋਇਡ ਕਰਨ, ਮਾਂ ਨੂੰ ਥੋੜੀ ਜਿਹੀ ਰੈਸਟ ਮਿਲ ਜਾਵੇ, ਪਰ ਸਾਡੇ ਲੋਕ ਇਸ ਨੂੰ ਸਿਆਣਪ ਨਾਲ ਜੋੜਨ ਦੀ ਥਾਂ ਤੇ ਅੰਧ ਵਿਸ਼ਵਾਸਾਂ ਨਾਲ ਜੋੜ ਲੈਂਦੇ ਆ।
ਹੂੰ ਜੀ, ਰੈਸਟ ਮਿਲ ਜਾਵੇ। ਜੀ ਬਿਲਕੁਲ।
ਜੇ ਇਹ ਕਹਿ ਦਿੱਤਾ ਜਾਵੇ ਵੀ ਡਾਕਟਰ ਸਾਹਿਬ ਨੇ ਹਲੇ ਮਨਾ ਕੀਤਾ ਵੀ ਛੇ ਹਫ਼ਤੇ ਤੁਸੀਂ ਨਹੀਂ ਮਿਲਣਾਗਾ, ਤਾਂ ਉਹ ਗੁੱਸਾ ਕਰ ਜਾਂਦੇ ਆ, ਜੇ ਉਹ ਅੰਧ ਵਿਸ਼ਵਾਸਾਂ ਨਾਲ ਲੰਬੇ ਸਮੇਂ ਤੋਂ ਗੱਲ ਜੁੜੀ ਆ ਰਹੀ ਹੈ ਤਾਂ ਉਹਨੂੰ ਉਹ ਮੰਨ ਲੈਂਦੇ ਆ, ਹਨਾ।
ਗੁੱਸਾ ਕਰ ਜਾਂਦੇ ਨੇ।
ਤੇ ਇਸ ਕਰਕੇ ਇਹ ਅੰਧ ਵਿਸ਼ਵਾਸਾਂ ਨਾਲ ਜੋੜਨ ਦੀ ਥਾਂ ਤੇ ਸਾਡੇ ਗੁਆਂਢੀਆਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਇਸ ਗੱਲ 'ਚ ਹੈਲਪ ਕਰਨੀ ਚਾਹੀਦੀ ਹੈ ਕਿ ਮਾਂ ਨੂੰ ਥਕਾਵਟ ਹੁੰਦੀ ਹੈ, ਮਾਂ ਨੂੰ ਟੈਨਸ਼ਨ ਹੁੰਦੀ ਹੈ, ਮਾਂ ਡਿਪਰੈਸ਼ਨ 'ਚ ਹੈ, ਮਾਂ ਨੇ ਚੌਵੀ ਘੰਟੇ ਬੱਚੇ ਦੀ ਕੇਅਰ ਕਰਨੀ ਹੈ। ਵੀ ਜੇ ਤੇ ਕੋਈ ਰਿਸ਼ਤੇਦਾਰੀ ਚੋਂ ਇੱਕ ਅੱਧੀ ਕੋਈ ਕੁੜੀ ਜਾਂ ਕੋਈ ਹੋਰ ਜ਼ਿੰਮੇਵਾਰ ਔਰਤ ਭੇਜ ਦੇਣ ਬਈ ਕੋਈ ਗੱਲ ਨਹੀਂ, ਤੇਰੀ ਜਿਹੜੀ ਰਾਤ ਦੀ ਨੀਂਦ ਹੈਗੀ ਹੈ ਪੂਰੀ ਹੋ ਜਾਵੇ ਤੇ ਮੈਂ ਰਾਤ ਨੂੰ ਉੱਠ ਕੇ ਇਹਦਾ ਡਾਈਪਰ ਚੇਂਜ ਕਰ ਦੂੰਗੀ, ਮੈਂ ਦਿਨੇ ਸੌਂ ਜੂੰਗੀ।
ਜੀ ਜੀ।
ਉਹ ਉਹ ਨਹੀਂ ਕਰਨਾ ਹੈਗਾ। ਤੇ ਪਤਾ ਲੈਣ ਵਾਲੇ, ਫਾਰਮੈਲਿਟੀਆਂ ਪੂਰੀਆਂ ਕਰਨ ਵਾਲੇ ਸਾਡੇ ਗੁਆਂਢੀ, ਸਾਡੇ ਰਿਸ਼ਤੇਦਾਰ, ਉਹ ਇਹਨਾਂ ਮਾਵਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ, ਜਿਹਦੇ ਕਰਕੇ ਇਹਨਾਂ ਦੇ ਦਿਮਾਗ ਦੇ ਕੈਮੀਕਲਸ ਇੰਬੈਲੈਂਸ ਹੁੰਦੇ ਆ, ਉਹਦੇ ਨਾਲ ਇਰੀਟੇਸ਼ਨ ਹੁੰਦੀ ਹੈ।
<laughs> ਪਰੇਸ਼ਾਨ ਕਰਦੇ, ਇਰੀਟੇਸ਼ਨ। ਸਰ ਸਰ ਇਹ ਕਿੰਨਾ ਕਿ ਲੰਬਾ ਸਮਾਂ ਜਿਹੜੀ ਹੈ ਇਹ ਬਿਮਾਰੀ ਜਿਹੜੀ ਹੈ ਹੋ ਸਕਦੀ ਹੈ?
ਸਾਰਿਕਾ ਜੀ, ਵੈਸੇ ਤਾਂ ਇਹ ਛੇ ਕੁ ਹਫ਼ਤੇ ਦੀ ਮੰਨੀ ਗਈ ਹੈ, ਪਰ ਫਿਰ ਵੀ ਜੇ ਬਿਮਾਰੀ ਵੱਧ ਜਾਵੇ, ਕਿਉਂਕਿ ਇਹ ਕੈਮੀਕਲਸ ਨਾਲ ਸੰਬੰਧਿਤ ਹੈ, ਦਿਮਾਗ ਦੇ ਨਿਊਰੋਟ੍ਰਾਂਸਮਿਟਰਸ ਨਾਲ ਸੰਬੰਧਿਤ ਪ੍ਰੋਬਲਮ ਹੈ, ਇਹ ਹਾਰਮੋਨਸ ਦੇ ਨਾਲ ਸੰਬੰਧਿਤ ਪ੍ਰੋਬਲਮ ਹੈ, ਜੇ ਇਹ ਬਿਮਾਰੀ ਵੱਧ ਜਾਵੇ ਤਾਂ ਕਿੰਨਾ ਲੰਬਾ ਸਮਾਂ ਚੱਲ ਸਕਦੀ ਹੈ ਜਦੋਂ ਤੱਕ ਇਹਦਾ ਇਲਾਜ ਨਹੀਂ ਹੁੰਦਾ।
ਇਲਾਜ ਨਹੀਂ ਹੁੰਦਾ।
ਇਹਦੇ ਇਲਾਜ ਵਾਸਤੇ ਪਰਿਵਾਰਕ ਮੈਂਬਰਾਂ ਨੂੰ ਪ੍ਰੋਪਰ ਧਿਆਨ ਦੇਣ ਦੀ ਲੋੜ ਪੈਂਦੀ ਹੈ ਤਾਂ ਕਿ ਇਹ ਲੰਬਾ ਸਮਾਂ ਨਾ ਚੱਲੇ, ਤੁਰੰਤ ਇਹਦੇ ਤੇ ਕਾਬੂ ਪਾ ਲਿਆ ਜਾਵੇ।
ਜੀ ਬਿਲਕੁਲ ਸਰ, ਇਸ ਬਿਮਾਰੀ ਦੇ ਵਿੱਚ ਕਿਵੇਂ ਸਾਂਭ ਸੰਭਾਲ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ?
ਦੇਖੋ, ਇਹ ਨਾ ਇੱਕ ਖੁਸ਼ੀ ਦਾ ਮਾਹੌਲ ਹੁੰਦਾ ਹੈ ਪਰਿਵਾਰ ਦੇ ਵਿੱਚ, ਬੱਚੇ ਨੇ ਜਨਮ ਲਿਆ ਹੁੰਦਾ, ਉਸ ਬੱਚੇ ਦੇ ਜਨਮ ਵਾਸਤੇ ਸਾਰਿਆਂ ਨੇ ਢੇਰ ਸਾਰੀਆਂ ਉਮੀਦਾਂ ਕੀਤੀਆਂ ਹੁੰਦੀਆਂ, ਖੁਸ਼ੀਆਂ ਵਾਲਾ ਮਾਹੌਲ ਹੁੰਦਾ, ਤੇ ਉਹਦੀ ਪਰਵਰਿਸ਼ ਵਾਸਤੇ ਬੱਚੇ ਦੀ ਤੇ ਮਾਂ ਦੀ, ਜੱਚਾ ਬੱਚਾ ਦੀ ਸਾਂਭ ਸੰਭਾਲ ਵਾਸਤੇ ਪਰਿਵਾਰ ਨੂੰ ਚਾਹੀਦਾ ਕਿ ਮਾਂ ਨੂੰ ਨਾ ਥਕਾਵਟ ਨਾ ਹੋਵੇ, ਉਹ ਰਾਤ ਨੂੰ ਪ੍ਰੋਪਰ ਸੌਵੇ, ਹਨਾ, ਸੱਤ ਅੱਠ ਘੰਟੇ ਨੀਂਦ ਲਵੇ, ਬੱਚਾ ਪ੍ਰੋਪਰ ਸੌਵੇ ਤੇ ਉਹਨੂੰ ਇਰੀਟੇਟ ਨਾ ਕੀਤਾ ਜਾਵੇ।
ਜੀ, ਜੀ ਹੂੰ
ਜੇ ਕਿਤੇ ਮਾਂ ਨੂੰ ਮਾੜਾ ਮੋਟਾ ਗੁੱਸਾ, ਖਿਝ ਆਉਂਦਾ ਹੈ, ਚਿੜਚਿੜਾਪਨ ਆਉਂਦਾ ਹੈ, ਤਾਂ ਉਹਨੂੰ ਅੱਗੋਂ ਰਿਐਕਸ਼ਨ ਕਰਨ ਦੀ ਥਾਂ ਦੇ ਉੱਤੇ ਉਹਨੂੰ ਬਰਦਾਸ਼ਤ ਕਰਨਾ ਸਿੱਖਣਾ ਚਾਹੀਦਾ ਵੀ ਕੋਈ ਗੱਲ ਨਹੀਂ ਹੈ ਵੀ ਇਹ ਥਕਾਵਟ ਵਿੱਚ ਹੈ, ਹਨਾ, ਇਹ ਤਣਾਅ ਦੇ ਵਿੱਚ ਹੈ, ਇਹਨੇ ਕਿਤੇ ਉੱਚਾ ਨੀਵਾਂ ਬੋਲ ਲਿਆ ਤੇ ਸਾਨੂੰ ਉਹ ਬਰਦਾਸ਼ਤ ਕਰਨਾ ਚਾਹੀਦਾ ਹੈ।
ਤੇ ਪਰ ਹੁੰਦਾ ਇਸ ਦੇ ਉਲਟ ਹੈ ਵੀ ਜੇ ਕਿਤੇ ਮਾਂ ਨੇ ਕਿਤੇ ਖਿੱਚ ਕੇ ਬੋਲ ਲਿਆ ਆਪਣੀ ਸੱਸ ਨੂੰ, ਸਹੁਰਾ ਸਾਹਿਬ ਨੂੰ, ਤਾਂ ਅੱਗੋਂ ਉਹਨਾਂ ਨੇ ਕਹਿਣਾ, ਲੈ ਅਸੀਂ ਤਾਂ ਤੇਰੀ ਸੇਵਾ ਕਰਨ ਤੇ ਲੱਗੇ ਹੋਏ ਹਾਂ, ਹਨਾ, ਤੇਰੇ ਵਾਸਤੇ ਸਾਰਾ ਖਾਣ ਪੀਣ ਦਾ ਪ੍ਰਬੰਧ ਕਰਦੇ ਪਏ ਆ।
ਹੂੰ ਜੀ ਹੂੰ ਜੀ
ਇਹਨਾਂ ਮਾਵਾਂ ਨੂੰ ਪੰਜੀਰੀ ਦੀ ਘੱਟ ਲੋੜ ਹੁੰਦੀ ਹੈ ਤੇ ਚੰਗੇ ਸੁਭਾਅ ਦੀ ਜ਼ਿਆਦਾ ਲੋੜ ਹੁੰਦੀ ਹੈ, ਤਾਂ ਕਿ ਜਿਹੜਾ ਅੱਗੋਂ ਸਾਹਮਣੇ ਵਾਲਾ ਵਧੀਆ ਸੁਭਾਅ ਹੋਵੇ, ਹੱਸਦਾ ਖੇਡਦਾ ਨੱਚਦਾ ਟੱਪਦਾ, ਤੇ ਇਹ ਮਾਂ ਜਿਹੜੀ ਹੈ ਇਹ ਤਣਾਅ ਮੁਕਤ ਰਹਿਣੀ ਚਾਹੀਦੀ ਹੈ।
ਹੂੰ
ਮਾਂ ਤਣਾਅ ਮੁਕਤ ਹੈ ਤਾਂ ਬੱਚਾ ਤਣਾਅ ਮੁਕਤ ਹੋਵੇਗਾ।
ਜੀ ਬਿਲਕੁਲ ਸਰ।
ਤੇ ਇਸ ਕਰਕੇ ਜੇ ਕਿਤੇ ਲੋੜ ਪੈਂਦੀ ਹੈ ਤਾਂ ਡਾਕਟਰ ਦੀ ਸਹਾਇਤਾ ਤੁਰੰਤ ਲੈਣੀ ਚਾਹੀਦੀ ਹੈ।
ਹੂੰ
ਜੇ ਪੋਸਟਪਾਰਟਮ ਡਿਪਰੈਸ਼ਨ ਤੋਂ ਪੀੜਤ ਹੋ ਗਈ ਹੈ ਮਾਂ ਨੂੰ, ਗੁੱਸਾ, ਖਿੱਚ, ਚਿੜਚਿੜਾਪਨ ਆ ਗਿਆ, ਤੁਰੰਤ ਗਾਇਨੈਕੋਲੋਜਿਸਟ ਦੇ ਕੋਲ ਜਾਣਾ ਚਾਹੀਦਾ ਹੈ ਜਾਂ ਅੱਛੇ ਸਾਈਕੈਟ੍ਰਿਸਟ ਦੇ ਕੋਲ, ਮਾਨਸਿਕ ਰੋਗਾਂ ਦੇ ਮਾਹਿਰ ਡਾਕਟਰ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ, ਤਾਂ ਕਿ ਉਹਦੇ ਜਿਹੜੇ ਹਾਰਮੋਨਸ ਹੈ, ਉਹਦੇ ਜਿਹੜੇ ਕੈਮੀਕਲਸ ਹੈ, ਉਹਨੂੰ ਬੈਲੈਂਸ ਕੀਤਾ ਜਾਵੇ।
ਬੈਲੈਂਸ ਕੀਤਾ ਜਾ। ਸਰ, ਇਸ ਬਿਮਾਰੀ ਦੇ ਵਿੱਚ ਜਦੋਂ ਔਰਤ ਹੁੰਦੀ ਹੈ, ਮਾਂ ਹੁੰਦੀ ਹੈ, ਤਾਂ ਬੱਚਾ ਵੀ ਨਵਜਾਤ ਬਿਲਕੁਲ ਸਿਚੁਏਸ਼ਨ ਦੇ ਵਿੱਚ ਹੁੰਦਾ ਹੈ, ਉਸ ਤੇ ਕੀ ਅਸਰ ਪੈ ਸਕਦਾ ਹੈ?
ਅ, ਬਿਲਕੁਲ ਸਾਰਿਕਾ ਜੀ, ਮਾਂ ਦਾ ਅਸਰ ਬੱਚੇ ਦੇ ਉੱਤੇ ਜ਼ਰੂਰ ਹੁੰਦਾ ਹੈ ਔਰ ਇਹ ਤੇ ਪ੍ਰੈਗਨੈਂਸੀ ਦੇ ਵਿੱਚ ਵੀ ਹੁੰਦਾ ਹੈ।
ਹੂੰ ਜੀ
ਉਸ ਤੋਂ ਬਾਅਦ ਮਾਂ ਜਦੋਂ ਬੱਚੇ ਨੂੰ ਪਿਆਰ ਕਰਦੀ ਹੈ ਤਾਂ ਬੱਚੇ ਨੂੰ ਬੜੀ ਖੁਸ਼ੀ ਮਿਲਦੀ ਹੈ।
ਹੂੰ ਹੂੰ
ਮਾਂ ਨੂੰ ਕਿਤੇ ਗੁੱਸਾ ਆ ਗਿਆ ਹਨਾ, ਤਾਂ ਬੱਚਾ ਡਰ ਜਾਂਦਾ, ਬੱਚਾ ਇਰੀਟੇਟ ਹੁੰਦਾ, ਉਹਦੇ ਸਾਰਾ ਅਸਰ ਉਹਦੇ ਬੱਚੇ ਦੇ ਦਿਮਾਗ ਦੇ ਉੱਤੇ ਪੈਂਦਾ ਹੈ।
ਜੀ ਹੂੰ ਹੂੰ
ਉਹਦੇ ਅਹ, ਰਹਿਣ ਸਹਿਣ ਦੇ ਉੱਤੇ, ਖਾਣ ਪੀਣ ਦੇ ਉੱਤੇ, ਸਾਰਾ ਟੋਟਲ ਉਹਦੇ ਸੁਭਾਅ ਦੇ ਉੱਤੇ ਬੱਚੇ ਦੇ ਅਸਰ ਪੈਂਦਾ ਹੈ।
ਜੀ ਜੀ
ਜਿਹੜੇ ਬੱਚੇ ਨੇ ਕਿਲਕਾਰੀਆਂ ਭਰਨੀਆਂ ਹੁੰਦੀਆਂ, ਉਹ ਬੱਚੇ ਰੋਂਦੂ ਟਾਈਪ ਬਣ ਜਾਂਦੇ ਆ ਜਾਂ ਉਹਨਾਂ ਨੂੰ ਕੋਈ ਨਾ ਕੋਈ ਮਾਨਸਿਕ ਦਿਮਾਗੀ ਬਿਮਾਰੀ ਵੀ ਹੋ ਸਕਦੀ ਹੈ।
ਹੂੰ ਹੂੰ ਹੋ ਸਕਦੀ ਹੈ।
ਇਸ ਕਰਕੇ ਮਾਂ ਨੂੰ ਇਸ ਪ੍ਰਤੀ ਪੂਰੀ ਤਰ੍ਹਾਂ ਸੁਚੇਤ ਹੋਣਾ ਚਾਹੀਦਾ ਹੈ, ਪਰਿਵਾਰ ਨੂੰ ਪੂਰੀ ਤਰ੍ਹਾਂ ਸੁਚੇਤ ਹੋਣਾ ਚਾਹੀਦਾ ਹੈ।
ਜੀ ਸਰ, ਜਿਵੇਂ ਤੁਸੀਂ ਦੱਸਿਆ ਕਿ ਇਹ ਮਾਂ ਨੂੰ ਜਿਹੜੀ ਹੈ ਡਿਲੀਵਰੀ ਤੋਂ ਬਾਅਦ ਹੋ ਜਾਂਦੀ, ਤੁਰੰਤ ਬਾਅਦ। ਸਰ, ਟਾਈਮਿੰਗ ਮਤਲਬ ਇਹ ਡਿਲੀਵਰੀ ਤੋਂ ਤੁਰੰਤ ਬਾਅਦ ਹੀ ਹੋ ਜਾਂਦੀ ਹੈ ਜਾਂ ਫਿਰ ਡਿਲੀਵਰੀ ਤੋਂ, ਮਤਲਬ ਬੱਚੇ ਨੂੰ ਜਨਮ ਦੇਣ ਤੋਂ ਕੁਝ ਦਿਨਾਂ ਬਾਅਦ ਵੀ ਹੋ ਸਕਦੀ ਹੈ?
ਇਹ ਵੈਸੇ ਆਮ ਤਾਂ ਮੰਨਿਆ ਜਾਂਦਾ ਕਿ ਦੋ ਤਿੰਨ ਦਿਨਾਂ ਬਾਅਦ ਹੋ ਜਾਂਦੀ ਹੈ ਅਹ ਜਾਂ ਇਹ ਕਹਿ ਲਓ ਕਿ ਵੀ ਤੁਰੰਤ ਵੀ ਹੋ ਸਕਦੀ ਹੈਗੀ ਹੈ, ਕਿਉਂਕਿ ਹਾਰਮੋਨਲ ਪ੍ਰੋਬਲਮ ਕਰਕੇ ਇਹ ਕਿਸੇ ਟਾਈਮ ਵੀ ਹੋ ਸਕਦੀ ਹੈ, ਦੋ ਚਾਰ ਪੰਜ ਦਿਨਾਂ ਬਾਅਦ ਵੀ ਹੋ ਸਕਦੀ ਹੈ, ਦਸਾਂ ਦਿਨਾਂ ਬਾਅਦ ਵੀ ਹੋ ਸਕਦੀ ਹੈ।
ਜੀ ਜੀ
ਯਾਨੀ ਕਿ ਉਹ ਇੱਕ ਇਹੋ ਜਿਹਾ ਪੀਰੀਅਡ ਹੁੰਦਾ ਜਦੋਂ ਮਾਂ ਬਹੁਤ ਸੈਂਸਿਟਿਵ ਪੜਾਅ ਦੇ ਵਿੱਚੋਂ ਨਿਕਲ ਰਹੀ ਹੁੰਦੀ ਹੈ।
ਜੀ ਜੀ ਬਿਲਕੁਲ
ਅਹ ਉਹ ਇਮੋਸ਼ਨਲੀ ਵੀ ਸੈਂਸਿਟਿਵ ਹੁੰਦੀ ਹੈ, ਫਿਜ਼ੀਕਲੀ ਵੀ ਸੈਂਸਿਟਿਵ ਹੁੰਦੀ ਹੈ ਔਰ ਮਾਨਸਿਕ ਤੌਰ ਤੇ ਵੀ।
ਜੀ।
ਇਸ ਕਰਕੇ ਇਹਦਾ ਕੋਈ ਟਾਈਮ ਨਹੀਂ ਹੈ, ਜਦੋਂ ਵੀ ਮਾਂ ਕਿਸੇ ਵੀ ਟਾਈਮ ਦੇ ਸ਼ਿਕਾਰ ਹੋ ਸਕਦੀ ਹੈ।
ਜੀ ਬਿਲਕੁਲ ਸਰ, ਮਾਂ ਨੂੰ ਮੈਂਟਲੀ ਡਿਪਰੈਸ਼ਨ ਤਾਂ ਹੁੰਦਾ ਹੀ ਹੈ, ਇਮੋਸ਼ਨਲੀ ਵੀ ਉਹ ਥੋੜਾ ਡਿਪਰੈਸ਼ਨ ਦੇ ਵਿੱਚ ਹੁੰਦੀ ਹੈ, ਫਿਜ਼ੀਕਲੀ ਕੀ ਕੋਈ ਅਸਰ ਪੈ ਸਕਦਾ ਉਹਦੇ ਤੇ?
ਹਾਂ ਬਿਲਕੁਲ ਸਾਰਿਕਾ ਜੀ, ਫਿਜ਼ੀਕਲੀ ਅਸਰ ਤੇ ਪੈਂਦਾ ਹੀ ਹੈ।
ਹੂੰ
ਜਦੋਂ ਮਾਂ ਤਣਾਅ ਦੇ ਵਿੱਚ ਹੈ ਤਾਂ ਉਹਦੇ ਸਰੀਰ ਦੇ ਉੱਤੇ ਬਹੁਤ ਵੱਡੀ ਪੱਧਰ ਤੇ ਅਸਰ ਪੈਂਦਾ ਹੈ ਕਿ ਉਹਦੇ ਸਰੀਰ ਦੇ ਵਿੱਚ ਦਰਦ ਹੋਣੇ ਸ਼ੁਰੂ ਹੋ ਜਾਂਦੇ ਆ, ਸਿਰ ਦੁਖਣਾ ਸ਼ੁਰੂ ਹੋ ਸਕਦਾ ਹੈ, ਉਹਨੂੰ ਵਾਰੀ-ਵਾਰੀ ਰੋਣਾ ਆ ਸਕਦਾ ਹੈਗਾ।
ਜੀ ਹੂੰ ਜੀ ਹੂੰ
ਫਿਰ ਉਹਦੇ ਅਹ, ਅਹ, ਜਿਹੜੀ ਖੁਰਾਕ ਹੈ ਉਹਨੇ ਪ੍ਰੋਪਰ ਨਹੀਂ ਲੈਣੀ ਗੀ, ਡਾਈਟ ਪ੍ਰੋਪਰ ਨਹੀਂ ਜਾਊਗੀ, ਤਾਂ ਇਹਦਾ ਮਤਲਬ ਹੈ ਕਿ ਵੀ ਉਹਨੂੰ ਵੀਕਨੈਸ ਆਉਣੀ ਹੈ, ਉਹਦੇ 'ਚ ਖੂਨ ਦੀ ਕਮੀ ਹੋ ਸਕਦੀ ਹੈ।
ਹੂੰ। ਹੂੰ। ਹੂੰ।
ਇਸ ਕਰਕੇ ਉਹ ਮਾਂ ਨੂੰ ਹੈਲਦੀ ਫਿਜ਼ੀਕਲੀ ਰੱਖਣ ਵਾਸਤੇ ਉਹਦੀ ਮਾਨਸਿਕ ਸਿਹਤ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ।
ਹੂੰ ਜੀ ਸਰ। ਸਰ, ਮੈਂ ਇਹ ਕਹਿਣਾ ਚਾਹੂੰਗੀ, ਸਵਾਲ ਹੈ ਕਿ ਕਈ ਲੋਕਾਂ ਨੂੰ ਇਸ ਬਿਮਾਰੀ ਦਾ ਪਤਾ ਹੀ ਨਹੀਂ ਹੈਗਾ। ਔਰਤਾਂ ਨੂੰ ਅਗਰ ਇਸ ਤਰ੍ਹਾਂ ਦੀ ਪ੍ਰੋਬਲਮ ਫੇਸ ਉਹ ਕਰ ਰਹੀਆਂ ਨੇ, ਖੂਬ ਗੁੱਸਾ ਆ ਰਿਹਾ, ਚਿੜਚਿੜਾਪਨ ਆ ਰਿਹਾ, ਲੇਕਿਨ ਉਹਨਾਂ ਨੂੰ ਪਤਾ ਨਹੀਂ ਹੈ ਕਿ ਇਹ ਬਿਮਾਰੀ ਕੀ ਹੈ, ਕਿ ਸਾਨੂੰ ਕਿਸੇ ਨੂੰ ਦੱਸ ਲੈਣੀ ਚਾਹੀਦੀ ਬਿਮਾਰੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਅ, ਸਾਰਿਕਾ ਜੀ, ਇਹ ਤੇ ਬਹੁਤ ਵੱਡੀ ਸਮੱਸਿਆ ਹੈ ਸਾਡੇ ਦੇਸ਼ ਦੇ ਵਿੱਚ, ਕਿਉਂਕਿ ਔਰਤਾਂ ਦੀਆਂ ਸਮੱਸਿਆਵਾਂ ਪ੍ਰਤੀ ਅਸੀਂ ਬਹੁਤੇ ਸੁਚੇਤ ਨਹੀਂ ਆ।
ਹੂੰ। ਹੂੰ।
ਇਹ ਤੇ ਡਿਲੀਵਰੀ ਤੋਂ ਬਾਅਦ ਪੋਸਟਪਾਰਟਮ ਦੀ ਗੱਲ ਤੇ ਬਹੁਤ ਬਾਅਦ ਦੀ ਆਉਂਦੀ ਹੈ।
ਜੀ।
ਅਸੀਂ ਤੇ ਹਲੇ ਅਨੀਮੀਆ ਤੋਂ ਹੀ ਨਹੀਂ ਸੁਚੇਤ ਹੈਗੇ।
ਬਿਲਕੁਲ
ਕਿੰਨੀਆਂ ਔਰਤਾਂ ਜਿਹੜੀਆਂ ਖੂਨ ਦੀ ਕਮੀ ਕਰਕੇ ਹੀ ਬਿਮਾਰ ਰਹਿੰਦੀਆਂ।
ਹੂੰ।
ਔਰ ਮੇਰੇ ਦੋਸਤ ਹੈ ਸਰਜਨ, ਉਹ ਦੱਸਦੇ ਆ ਕਿ ਸਾਡੇ ਕੋਲ ਔਰਤਾਂ ਆਉਂਦੀਆਂ, ਦਸਾਂ ਦੇ ਵਿੱਚੋਂ ਸੱਤ ਦੀ ਤਾਂ ਖੂਨ ਦੀ ਕਮੀ ਹੁੰਦੀ ਹੈ।
ਹੂੰ।
ਹੁਣ ਜਿਹੜੀ ਆਮ ਰੋਜ਼ਾਨਾ ਦੀ ਸਾਡੀ ਨੀਡ ਹੈ, ਖੁਰਾਕ ਲੈਣੀ ਹੈ, ਅਸੀਂ ਆਪਣੇ ਸਰੀਰ 'ਚ ਖੂਨ ਪੂਰਾ ਰੱਖਣਾ ਹੈਗਾ, ਮਾਨਸਿਕ ਤੌਰ ਤੇ ਅਸੀਂ ਸਿਹਤਮੰਦ ਰਹਿਣਾ, ਇਹਨਾਂ ਗੱਲਾਂ ਤੋਂ ਅਸੀਂ ਸੁਚੇਤ ਨਹੀਂ ਆ।
ਜੀ। ਹੂੰ। ਹੂੰ।
ਤੇ ਇਹ ਪੋਸਟਪਾਰਟਮ ਡਿਪਰੈਸ਼ਨ ਤੇ ਬਹੁਤ ਅੱਗੇ ਦੀ ਗੱਲ ਹੈ।
ਹੂੰ।
ਇਸ ਲਈ ਸਾਡੇ ਜਿੰਨੇ ਵੀ ਅਹ, ਪਰਿਵਾਰਾਂ ਦੇ ਵਿੱਚ ਔਰਤ ਨੇ ਜਨਮ ਦੇਣਾ ਬੱਚੇ ਨੂੰ, ਹੈਨਾ, ਤਾਂ ਉੱਥੇ ਜ਼ਰੂਰੀ ਹੈ ਕਿ ਉਹ ਡਾਕਟਰ ਦੇ ਨਾਲ ਜ਼ਰੂਰ ਸੰਪਰਕ 'ਚ ਰਹਿਣਾ।
ਜੀ। ਹੂੰ।
ਇਹ ਨਹੀਂ ਹੈ ਵੀ ਘਰ ਦੇ ਵਿੱਚ ਡਿਲੀਵਰੀ ਕਰਨ ਦੇ ਚੱਕਰ ਦੇ ਵਿੱਚ ਕਿਸ- ਦਾਈ ਨੂੰ ਬੁਲਾ ਲਿਆ, ਨਰਸ ਨੂੰ ਬੁਲਾ ਲਿਆ।
ਜੀ।
ਜਿੰਨੀ ਦੇਰ ਉਹ ਅੱਛੇ ਗਾਇਨੈਕੋਲੋਜਿਸਟ ਦੇ ਸੰਪਰਕ 'ਚ ਨਹੀਂ ਆਉਂਦੇ, ਅ, ਜੇ ਕਿਤੇ ਮਾੜਾ ਮੋਟਾ ਤਣਾਅ ਹੈਗਾ ਕਿਸੇ ਕਿਸਮ ਦਾ ਲੈਂਦੇ, ਤਾਂ ਤੁਰੰਤ ਕਿਸੇ ਅੱਛੇ ਮਨੋਵਿਗਿਆਨੀ ਦੇ ਨਾਲ, ਸਾਈਕੋਲੋਜਿਸਟ ਨਾਲ, ਸਾਈਕੈਟ੍ਰਿਸਟ ਦੇ ਨਾਲ ਸੰਪਰਕ ਰੱਖਣਾ ਚਾਹੀਦਾ, ਤਾਂ ਕਿ ਉਸ ਨੂੰ ਤਣਾਅ ਮੁਕਤ ਕਰਕੇ ਅ, ਵਧੀਆ ਡਿਲੀਵਰੀ ਵਾਲਾ ਮਾਹੌਲ ਪੈਦਾ ਕੀਤਾ ਜਾ ਸਕੇ।
ਜੀ। ਹੂੰ। ਜੀ। ਹੂੰ।
ਤੇ ਇਸ ਕਰਕੇ ਅ, ਮੈਨੂੰ ਲੱਗਦਾ ਹੈ ਕਿ ਮਾਂ ਵੱਲ ਬਹੁਤ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਤੇ ਔਰਤਾਂ ਨੂੰ ਅ, ਸਕੂਲ ਟਾਈਮ ਤੋਂ ਸੁਚੇਤ ਕਰਨ ਦੀ ਲੋੜ ਹੈ।
ਜੀ। ਜੀ ਬਿਲਕੁਲ ਸਰ, ਜੋ ਕਿ ਨਹੀਂ ਕਰਦੇ। ਜੀ, ਬਿਲਕੁਲ ਸਰ, ਅ, ਕਿੰਨੀ ਕੀ ਬਿਮਾਰੀ ਜਿਹੜੀ ਹੈ ਘਾਤਕ, ਜਿਹੜੀ ਹੈ ਗੰਭੀਰ ਸਾਬਤ ਹੋ ਸਕਦੀ ਹੈ ਜੇ ਇਸ ਦਾ ਟਾਈਮ ਸਿਰ ਇਲਾਜ ਨਾ ਕੀਤਾ ਜਾਵੇ?
ਬਿਲਕੁਲ ਜੀ। ਅ, ਸਾਰਿਕਾ ਜੀ, ਬਹੁਤ ਘਾਤਕ ਬਿਮਾਰੀ ਹੈ। ਜੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਹੁਣ ਮੂਡ ਸਵਿੰਗਸ ਹੋ ਗਏ ਹੈ ਨਾ, ਕਿਸੇ ਤੇ ਗੁੱਸਾ ਖਿੱਚ ਚੜਾਉਣਪਨ ਹੋ ਗਿਆ, ਉਹਨੂੰ ਬਦਤਮੀਜ਼ੀ ਨਾਲ ਬੋਲ ਦਿੱਤਾ, ਉਹ ਘਰ ਦੇ ਮੈਂਬਰਾਂ ਨੇ ਵੀ ਗੁੱਸਾ ਕਰਨਾ ਹੈ ਵੀ ਅਸੀਂ ਤੇ ਇਹਦੀ ਸਾਂਭ ਸੰਭਾਲ ਕਰਦੇ ਹਾਂ, ਇਹ ਸਾਨੂੰ ਟੁੱਟ ਟੁੱਟ ਕੇ ਪੈ ਰਹੀ ਹੈ।
ਜੀ। ਹੂੰ। ਹੂੰ। ਜੀ। ਹੂੰ। ਹੂੰ ਬਿਲਕੁਲ।
ਗੁਆਂਢੀਆਂ ਨੇ, ਰਿਸ਼ਤੇਦਾਰਾਂ ਨੇ ਵੀ ਅਸੀਂ ਤੇ ਇਹਦਾ ਪਤਾ ਲੈਣ ਗਏ ਸੀ, ਇਹ ਅੱਗੋਂ ਸਾਨੂੰ ਪੈਂਦੀ ਗੱਲ ਨੂੰ ਪੈਂਦੀ ਆ, ਅਸੀਂ ਇਹਦਾ ਕੀ ਵਿਗਾੜ ਦਿੱਤਾ, ਅਸੀਂ ਤਾਂ ਭਲਾ ਕਰਨ ਗਏ ਸੀ, ਅਸੀਂ ਤਾਂ ਬੱਚਾ ਦੇਖਣ ਗਏ ਸੀ, ਅਸੀਂ ਤਾਂ ਇਹਦੀ ਸਿਹਤ ਵੇਖਣ ਗਏ ਸੀਗੇ।
ਹੂੰ, ਜੀ। ਹੂੰ। ਜੀ।
ਤੇ ਹੁਣ ਉਹਦੇ ਨਾਲ ਕੀ ਹੈ, ਫ੍ਰਿਕਸ਼ਨ ਪੈਦਾ ਹੋ ਗਈ, ਉਹ ਸਾਰੀ ਉਮਰ ਤੱਕ ਫ੍ਰਿਕਸ਼ਨ ਰਹਿੰਦੀ ਹੈ।
ਹੂੰ।
ਇਹਦੇ ਕਰਕੇ ਮੀਆਂ ਬੀਵੀ ਦੇ ਵਿੱਚ ਤਲਾਕ ਤੱਕ ਦੀ ਨੌਬਤ ਆ ਜਾਂਦੀ ਹੈ ਔਰ ਉਹਦਾ ਸਫਰ ਹੈ ਜਿਹੜੇ ਬੱਚੇ ਕਰਦੇ ਆ।
ਹੂੰ। ਜੀ ਸਰ, ਕੋਈ ਇਦਾਂ ਦਾ ਕਿੱਸਾ ਜੋ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਸਕੋ?
ਸਾਰਿਕਾ ਜੀ, ਅਹ, ਤੁਸੀਂ ਮੈਨੂੰ ਕਿੱਸੇ ਤੋਂ ਯਾਦ ਕਰਾ ਦਿੱਤਾ। ਵੈਸੇ ਤਾਂ ਮੈਂ ਕਹਿ ਸਕਦਾ ਕਿ ਬਹੁਤ ਸਾਰੇ ਕੇਸ ਹੈਗੇ ਆ, ਪਰ ਮੈਂ ਨਾ ਇੱਕ ਦਿਨ ਇੱਕ ਸਕੂਲ ਦੇ ਵਿੱਚ ਲੈਕਚਰ ਕਰਨ ਗਿਆ।
ਹੂੰ। ਜੀ। ਜੀ।
ਮਾਨਸਿਕ ਸਿਹਤ ਸੰਬੰਧੀ ਲੈਕਚਰ ਕਰ ਰਿਹਾ ਸਾਂ, ਤਾਂ ਇੱਕ ਮੈਡਮ ਕਹਿੰਦੇ ਆ ਕਿ ਸਰ, ਸਾਡੀ ਨਾ ਕੁੜੀ ਹੈ, ਉਹ ਨਾ ਡਿਪਰੈਸ਼ਨ ਦੇ ਵਿੱਚ ਰਹਿੰਦੀ ਹੈ, ਉਹਨੂੰ ਗੁੱਸਾ, ਖਿਝ, ਚਿੜਚਿੜਾਪਨ ਬਹੁਤ ਹੈ, ਦਸਵੀਂ ਕਲਾਸ ਦੀ ਵਿਦਿਆਰਥਣ ਹੈ।
ਹੂੰ ਬਹੁਤ ਆਉਂਦਾ। ਹੂੰ
ਪਿਛਲੇ ਦਿਨੀ ਤੇ ਉਹਨੂੰ ਗੁੱਸਾ ਇੰਨਾ ਆਇਆ ਬਈ ਉਹਨੇ ਆਪਣੀ ਬਾਂਹ ਕੰਧ ਦੇ ਵਿੱਚ ਮਾਰੀ, ਕਿੰਨੀ ਜ਼ੋਰ ਦੀ ਬਾਂਹ ਕੰਧ 'ਚ ਮਾਰੀ ਅੰਦਾਜ਼ਾ ਲਾਓ, ਤੇ ਉਹਦੀ ਬਾਂਹ ਟੁੱਟ ਗਈ।
ਹੂੰ ਜੀ। ਹੂੰ ਜੀ। ਹੂੰ
ਮੈਂ ਕਿਹਾ ਮੈਡਮ, ਮੈਨੂੰ ਲੱਗਦਾ ਵੀ ਉਹ ਸ਼ਾਇਦ ਡਿਪਰੈਸ਼ਨ 'ਚ ਹੋਵੇ, ਵੀ ਤੁਸੀਂ ਉਹਦੇ ਨਾਲ ਗੱਲਬਾਤ ਕਰਾ ਕੇ ਦੇਖੋ, ਆਪਾਂ ਗੱਲਬਾਤ ਕਰਕੇ ਦੇਖਦੇ ਹਾਂ, ਬੱਚੇ ਨੂੰ ਮੋਟੀਵੇਟ ਕਰਕੇ ਦੇਖਦੇ ਹਾਂ।
ਹੂੰ ਜੀ।
ਜਦੋਂ ਉਹਦੇ ਨਾਲ ਬੱਚੀ ਨਾਲ ਗੱਲ ਕੀਤੀ ਤਾਂ ਉਹਨੇ ਕੁੜੀ ਨੇ ਕਿਹਾ ਕਿ ਸਰ, ਮੈਨੂੰ ਨਾ ਮਨਹੂਸ ਕਹਿੰਦੇ ਸਾਰੇ।
ਹੂੰ ਮਨਹੂਸ ਕਹਿੰਦੇ ਆ ਜੀ।
ਹਾਂ, ਹੁਣ ਸਾਰਿਕਾ ਜੀ, ਤੁਸੀਂ ਅੰਦਾਜ਼ਾ ਲਾਓ ਵੀ ਇੱਕ ਬੱਚੀ ਹੈ ਜਿਹਨੂੰ ਮਨਹੂਸ ਕਹਿੰਦੇ ਆ ਤੇ ਉਹ ਕਿਵੇਂ ਬਰਦਾਸ਼ਤ ਕਰੂਗੀ?
ਹੂੰ
ਉਹਨੂੰ ਗੁੱਸਾ, ਖਿਝ, ਚਿੜਚਿੜਾਪਨ ਆਉਣਾ ਸੁਭਾਵਿਕ ਹੈ, ਡਿਪਰੈਸ਼ਨ 'ਚ ਉਹਦਾ ਜਾਣਾ ਸੁਭਾਵਿਕ ਹੈ।
ਬਿਲਕੁਲ। ਹੂੰ ਜੀ।
ਜਦੋਂ ਮੈਂ ਸਾਰਾ ਕੁਝ ਜਾਣਨਾ ਚਾਹਿਆ, ਹਿਸਟਰੀ ਲਈ ਉਹਦੀ, ਤਾਂ ਪਤਾ ਲੱਗਿਆ ਕਿ ਉਹ ਦੱਸਦੀ ਹੈ ਵੀ ਮੈਂ ਜਦੋਂ ਪੈਦਾ ਹੋਈ ਹਾਂ ਤਾਂ ਮੇਰੇ ਮੰਮਾ ਪਾਪਾ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਗਿਆ, ਉਹਨਾਂ ਦਾ ਤਲਾਕ ਹੋ ਗਿਆ, ਮੰਮਾ ਨੇ ਅਲੱਗ ਵਿਆਹ ਕਰਾ ਲਿਆ, ਪਾਪਾ ਨੇ ਅਲੱਗ ਵਿਆਹ ਕਰਾ ਲਿਆ।
ਹੂੰ ਜੀ।
ਤੇ ਇਸ ਸੰਬੰਧੀ ਮੈਂ ਨਾ ਉਹਦੀ ਭੂਆ ਨੂੰ ਪੁੱਛਿਆ ਜਿਹਦੇ ਕੋਲ ਉਹ ਵੱਡੀ ਹੋਈ, ਪਾਲਣ ਪੋਸ਼ਣ ਕੀਤਾ ਭੂਆ ਨੇ।
ਹੂੰ ਹੂੰ
ਭੂਆ ਕਹਿੰਦੀ ਹੈ ਕਿ ਜਦੋਂ ਇਹਦਾ ਜਨਮ ਹੋਇਆ ਤੇ ਇਹਦੇ ਮੰਮਾ ਨੂੰ ਨਾ ਤੁਰੰਤ ਗੁੱਸਾ ਆਉਣ ਲੱਗ ਪਿਆ, ਖਿਝ ਚੜ੍ਹਨ ਲੱਗ ਪਈ, ਭਾਂਡੇ ਚਲਾ ਕੇ ਮਾਰਨ ਲੱਗ ਪਈ ਤੇ ਆਪਣੀ ਸੱਸ ਨੂੰ ਗਾਲਾਂ ਕੱਢਣ ਲੱਗ ਪਈ, ਬਦਤਮੀਜ਼ੀ ਨਾਲ ਬੋਲਣ ਲੱਗ ਪਈ, ਸਹੁਰਾ ਸਾਹਿਬ ਨੂੰ ਗਲ 'ਚ ਹੱਥ ਪਾ ਲਿਆ, ਹੈ ਨਾ।
ਹੂੰ ਜੀ।
ਤੇ ਅਸੀਂ ਫੈਸਲਾ ਕੀਤਾ ਵੀ ਇਹ ਬਦਤਮੀਜ਼ ਔਰਤ ਹੈ, ਇਹਨੂੰ ਬੋਲਣ ਦੀ ਤਮੀਜ਼ ਨਹੀਂ, ਅਸੀਂ ਇਹਨੂੰ ਨਹੀਂ ਰੱਖਣਾਗਾ।
ਹੂੰ
ਤਾਂ ਉਹ ਤਲਾਕ ਤੱਕ ਨੌਬਤ ਆ ਗਈ।
ਜੀ।
ਉਹਦੀ ਮਾਂ ਨੇ ਅਲੱਗ ਵਿਆਹ ਕਰਾ ਲਿਆ, ਪਾਪਾ ਨੇ ਅਲੱਗ ਵਿਆਹ ਕਰਾ ਲਿਆ।
ਹੂੰ
ਅੱਛਾ, ਹੁਣ ਇਹ ਸਾਰੀ ਗੱਲ ਮੈਂ ਅਸੈਸ ਕੀਤੀ ਵੀ ਇਹ ਤੇ ਪੋਸਟਪਾਰਟਮ ਡਿਪਰੈਸ਼ਨ ਤੋਂ ਮਾਂ ਪੀੜਤ ਸੀਗੀ, ਉਹਦਾ ਖਮਿਆਜਾ ਜਿੱਥੇ ਉਹਨਾਂ ਦੋਨਾਂ ਨੂੰ ਮੀਆਂ ਬੀਵੀ ਨੂੰ ਭੁਗਤਣਾ ਪਿਆ, ਉੱਥੇ ਬੱਚੇ ਨੂੰ ਵੀ ਭੁਗਤਣਾ ਪਿਆ।
ਜੀ। ਬੱਚੇ ਨੂੰ ਵੀ ਭੁਗਤਣਾ। ਜੀ।
ਤੇ ਇਹ ਗੱਲ ਸਾਰੀ ਉਹ ਭੂਆ ਨੂੰ ਵੀ ਸਮਝਾਈ ਤੇ ਉਹਦੀ ਜਿਹੜੀ ਕੁੜੀ ਸੀਗੀ ਉਹਨੂੰ ਵੀ ਸਮਝਾਇਆ।
ਹੂੰ ਹੂੰ
ਤਾਂ ਉਹਨੂੰ ਗੱਲ ਸਮਝ ਆਈ ਵੀ ਮੈਂ ਹੁਣ ਕੁਛ ਇਸ ਸਮਾਜ ਦੇ ਵਿੱਚ ਕਰਨਾ, ਹੋਰ ਵਧੀਆ ਤਰੀਕੇ ਦੇ ਨਾਲ ਕਰਨਾ, ਤੇ ਵੀ ਤਾਂ ਕਿ ਲੋਕ ਇਸ ਬਿਮਾਰੀ ਨੂੰ ਸਮਝ ਸਕਣ, ਇਸ ਹਨੇਰੇ ਸਮਾਜ ਦੇ ਵਿੱਚੋਂ ਨਿਕਲ ਕੇ ਕੁਛ ਵਧੀਆ ਕਰ ਸਕਣ।
ਜੀ। ਹੂੰ
ਤੇ ਕੁੜੀ ਤਾਂ ਜਾ ਕੇ ਪੜ੍ਹਾਈ ਵਾਸਤੇ ਤਿਆਰ ਹੋਈ।
ਹੂੰ ਜੀ।
ਜੇ ਕਿ ਇਸ ਤਰ੍ਹਾਂ ਦੇ ਕਿੰਨੇ ਕੇਸ ਆ, ਤੁਸੀਂ ਦੇਖੋਗੇ ਨਾ ਸਾਰਿਕਾ ਜੀ, ਡਾਈਵੋਰਸ ਵਾਲੇ ਕੇਸ, ਤਾਂ ਤੁਸੀਂ ਉਹਨਾਂ ਵਿੱਚ ਬਹੁਤ ਸਾਰੇ ਕੇਸ ਆ ਪੋਸਟਪਾਰਟਮ ਡਿਪਰੈਸ਼ਨ ਵਾਲੇ ਦੇਖ ਪਾਓਗੇ, ਤੁਹਾਡੇ ਸਾਹਮਣੇ ਆ ਜਾਣੇ ਆ।
ਹੂੰ ਜੀ। ਮਤਲਬ ਉਹ ਡਾਈਵੋਰਸ ਤੱਕ ਪਹੁੰਚ ਜਾਂਦੀ ਹੈ, ਇਸ ਹੱਦ ਤੱਕ ਪਹੁੰਚ ਜਾਂਦੀ ਬਿਮਾਰੀ ਹੈ।
ਬਿਲਕੁਲ, ਲੜਾਈ ਝਗੜੇ, ਡਾਈਵੋਰਸ, ਫਿਰ ਬੱਚਿਆਂ ਦੇ ਉੱਤੇ ਅਸਰ, ਇਹ ਸਾਰਾ ਬਹੁਤ ਭਿਆਨਕ ਨਤੀਜਾ ਭੁਗਤਣਾ ਪੈਂਦਾ ਇਹਦਾ।
ਹੂੰ ਹੂੰ ਜੀ ਬਿਲਕੁਲ ਸਰ। ਸਰ, ਪਰਿਵਾਰਕ ਮੈਂਬਰਾਂ ਦੀ ਕੀ ਭੂਮਿਕਾ ਜਿਹੜੀ ਹੈ ਇਸ ਬਿਮਾਰੀ ਦੇ ਵਿੱਚ ਸਪੈਸ਼ਲੀ ਹੋਣੀ ਚਾਹੀਦੀ ਹੈ?
ਹਾਂ ਸਾਰਿਕਾ ਜੀ, ਦੇਖੋ, ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਜਨਮ ਵਾਸਤੇ ਤਿਆਰ ਹੁੰਦੀ ਹੈ, ਤਾਂ ਉਹਨੂੰ ਬਹੁਤ ਨਾ ਇਮੋਸ਼ਨਲ ਸਪੋਰਟ ਦੀ ਲੋੜ ਹੁੰਦੀ ਹੈ।
ਹੂੰ ਬਿਲਕੁਲ।
ਹਾਂ, ਜਿੱਥੇ ਉਹਨੂੰ ਖੁਰਾਕ ਦੀ ਲੋੜ ਹੁੰਦੀ ਹੈ, ਉੱਥੇ ਇਮੋਸ਼ਨਲ ਸਪੋਰਟ ਦੀ ਲੋੜ ਬਹੁਤ ਜ਼ਿਆਦਾ ਹੁੰਦੀ ਹੈ।
ਜੀ।
ਉਹਦਾ ਪਤੀ ਉਹਦੇ ਨਾਲ ਹੋਵੇ, ਉਹਦੇ ਸੱਸ ਸਹੁਰਾ, ਨਨਾਣ, ਹੋਰ ਦਰਾਣੀਆਂ ਜਠਾਣੀਆਂ, ਮਾਂ ਬਾਪ ਸਾਰੇ ਉਹਦਾ ਵਿਸ਼ੇਸ਼ ਧਿਆਨ ਰੱਖਣ, ਹਨਾ, ਉਹਦੀ ਖੁਰਾਕ ਦਾ ਧਿਆਨ ਰੱਖਣ, ਉਹਨੂੰ ਮਾਨਸਿਕ ਤੌਰ ਤੇ ਸਿਹਤਮੰਦ ਰੱਖਣ।
ਜੀ। ਹੂੰ
ਦੂਸਰਾ ਇਹ ਹੈ ਕਿ ਜਦੋਂ ਜਨਮ ਦੇ ਰਹੀ ਹੈ ਜਿਹੜੀ ਮਾਂ, ਉਹਨੂੰ ਨਾ ਇੱਕ ਵਿਗਿਆਨਿਕ ਸਾਇੰਟੀਫਿਕ ਨਜ਼ਰੀਏ ਦੀ ਲੋੜ ਹੁੰਦੀ ਹੈ।
ਬਿਲਕੁਲ ਬਿਲਕੁਲ।
ਜ਼ਰੂਰਤ ਹੁੰਦੀ ਹੈ ਕਿ ਵੀ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਕਿਹੋ ਜਿਹੀਆਂ ਪ੍ਰੋਬਲਮਸ ਆਉਂਦੀਆਂ।
ਹੂੰ।
ਹੁਣ ਇਹ ਸਾਰਾ ਕੁਝ ਸਮਝਾਉਣਾ ਕਿਹਨੇ ਹੁੰਦਾ? ਡਾਕਟਰ ਨੇ।
ਡਾਕਟਰ ਨੇ, ਬਿਲਕੁਲ।
ਤੇ ਸਾਡੇ ਸਮੱਸਿਆ ਇਹ ਹੈ ਕਿ ਵੀ ਅਸੀਂ ਡਾਕਟਰ ਦੇ ਕੋਲ ਜਾਂਦੇ ਨਹੀਂ ਹੈ।
ਜਾਂਦੇ ਨਹੀਂ।
ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੀ ਡਾਕਟਰ ਦੇ ਕੋਲ ਜਾਣਾ ਨਾ ਪਵੇ।
ਜੀ।
ਤੇ ਮਾਂ-ਬਾਪ ਨੂੰ, ਪਰਿਵਾਰਕ ਮੈਂਬਰਾਂ ਨੂੰ ਚਾਹੀਦਾ ਹੈ ਕਿ ਸਿਹਤਮੰਦ ਜੱਚਾ ਬੱਚਾ ਵਾਸਤੇ ਜਿਹੜੇ ਗਾਇਨੋਕੋਲੋਜਿਸਟ ਹੈ, ਹਨਾ, ਔਰਤਾਂ ਦੇ ਰੋਗਾਂ ਦੇ ਮਾਹਿਰ ਡਾਕਟਰ ਹੈ ਤੇ ਨਾਲ ਮਾਨਸਿਕ ਸਿਹਤ ਨਾਲ ਸੰਬੰਧਿਤ ਡਾਕਟਰ ਹੈ, ਉਹਨਾਂ ਨੂੰ ਸਮੇਂ-ਸਮੇਂ ਸਿਰ ਕੰਸਲਟ ਕੀਤਾ ਜਾਵੇ ਤੇ ਉਹਨਾਂ ਦਾ ਸਲਾਹ ਮਸ਼ਵਰਾ ਨਾਲ ਨਾਲ ਲੈ ਕੇ ਇਹਨਾਂ ਮਾਵਾਂ ਨੂੰ ਸਿਹਤਮੰਦ ਰੱਖਿਆ ਜਾਵੇ।
ਹੂੰ ਹੂੰ। ਜੀ। ਜੀ ਬਿਲਕੁਲ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਹੀ ਗੰਭੀਰ ਬਿਮਾਰੀ ਬਾਰੇ ਗੱਲਬਾਤ ਕੀਤੀ ਹੈ, ਪੋਸਟਪਾਰਟਮ ਜਿਹੜਾ ਡਿਪਰੈਸ਼ਨ ਹੈ ਉਸ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕੀਤੀ ਹੈ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਜ਼ਰੂਰ ਦੇਖ ਲੈਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਸਰ, ਤੁਸੀਂ ਬਹੁਤ ਜਾਣਕਾਰੀ ਦਿੱਤੀ, ਧੰਨਵਾਦ ਕਰਦੇ ਹਾਂ।
Thank you.
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।